ਗੁਰੂ ਨਾਨਕ ਸਾਹਿਬ ਦਾ ਫਰਮਾਨ ਹੈ, ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਕਿ ਗੁਰੂ ਦਾ ਘਰ ਮਨੁੱਖ ਨੂੰ ਅਕਲ ਤੇ ਸੋਝੀ ਬਖਸ਼ਣ ਦੇ ਸਮਰੱਥ ਹੈ। ਭਾਈ ਸਾਹਿਬ ਭਾਈ ਕਾਹਨ ਸਿੰਘ ਜੀ ਨਾਭਾ ਮਹਾਨ ਕੋਸ਼ ਦੇ ਵਿੱਚ ਗੁਰਦੁਆਰਾ ਸਾਹਿਬ ਨੂੰ ਪਰਿਭਾਸ਼ਿਤ ਕਰਦਿਆਂ ਹੋਇਆਂ ਲਿਖਦੇ ਨੇ ਕਿ ਗੁਰਦੁਆਰਾ ਸਿੱਖਿਆਰਥੀਆਂ ਦੇ ਲਈ ਸਕੂਲ, ਆਤਮ ਜਗਿਆਸੂਆਂ ਦੇ ਲਈ ਗਿਆਨ ਉਪਦੇਸ਼ਕ ਆਚਾਰਿਆ, ਰੋਗੀਆਂ ਦੇ ਲਈ ਸਫਾਖਾਨਾ, ਭੁੱਖਿਆਂ ਦੇ ਲਈ ਅੰਨਪੂਰਨਾ, ਇਸਤਰੀ ਜਾਤੀ ਦੀ ਪੱਤ ਦੇ ਲਈ ਲੋਹਮਈ ਦੁਰਗ ਅਤੇ ਯਾਤਰੀਆਂ ਦੇ ਲਈ ਵਿਸ਼ਰਾਮ ਦਾ ਸਥਾਨ ਹੁੰਦਾ ਹੈ। ਇਹਨਾਂ ਬੋਲਾਂ ਨੂੰ ਵਿਹਾਰਕ ਰੂਪ ਦੇ ਵਿੱਚ ਰੂਪਮਾਨ ਕਰ ਰਹੇ ਨੇ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਖਾਲਸਾ ਖੰਨਾ ਵਾਲਿਆਂ ਵੱਲੋਂ ਸ਼ੁਰੂ ਕੀਤਾ ਗਿਆ ਗੁਰਦੁਆਰਾ ਗੁਰਸ਼ਬਦ ਪ੍ਰਕਾਸ਼ ਅਕਾਲ ਆਸ਼ਰਮ ਸੋਹਾਣਾ, ਜਿਸ ਦੀ ਮੌਜੂਦਾ ਦੇਖਰੇਖ ਕਰ ਰਹੇ ਨੇ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਖਾਲਸਾ ਖੰਨੇ ਵਾਲੇ, ਜਿਨ੍ਹਾਂ ਨੂੰ ਅਸੀਂ ਖਾਸ ਪ੍ਰੋਗਰਾਮ Anmol Rattan ਦੇ ਵਿੱਚ ਆਪ ਜੀ ਦੇ ਰੂਬਰੂ ਕਰ ਰਹੇ ਹਾਂ ਤੇ ਮੈਂ ਹਾਂ ਤੁਹਾਡੇ ਨਾਲ ਵਰਿਆਮ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਨੇ ਮਾਨਵ ਕਲਿਆਣਕਾਰੀ ਤੇ ਰੂਹਾਨੀਅਤ ਦੇ ਨਾਲ ਲਬਰੇਜ਼ ਜੋ ਸਾਨੂੰ ਫਲਸਫਾ ਬਖਸ਼ਿਆ ਹੈ, ਬਹੁਤ ਸਾਰੀਆਂ ਸੰਸਥਾਵਾਂ ਉਸ ਮਿਸ਼ਨ ਨੂੰ ਲੈ ਕੇ ਦੁਨੀਆ ਦੇ ਵਿੱਚ ਪ੍ਰਚਾਰ ਪ੍ਰਸਾਰ ਦੇ ਲਈ ਯਤਨਸ਼ੀਲ ਨੇ। ਇੱਕ ਅਜਿਹੀ ਹੀ ਸੰਸਥਾ ਹੈ ਗੁਰਦੁਆਰਾ ਗੁਰਸ਼ਬਦ ਪ੍ਰਕਾਸ਼ ਅਕਾਲ ਆਸ਼ਰਮ ਸੋਹਾਣਾ, ਜਿਸ ਦੀ ਸਥਾਪਨਾ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਖਾਲਸਾ ਪੰਥ ਰਤਨ ਖੰਨੇ ਵਾਲਿਆਂ ਨੇ ਕੀਤੀ ਤੇ ਅੱਜ ਉਸੇ ਹੀ ਕਾਰਜ ਨੂੰ ਬੜੀ ਸ਼ਿੱਦਤ ਦੇ ਨਾਲ ਅੱਗੇ ਲੈ ਕੇ ਜਾ ਰਹੇ ਨੇ ਭਾਈ ਦਵਿੰਦਰ ਸਿੰਘ ਜੀ ਖਾਲਸਾ ਸਾਡੇ ਨਾਲ ਨੇ। ਭਾਈ ਸਾਹਿਬ ਜੀ, ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਭਾਈ ਸਾਹਿਬ ਜੀ, ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਮੇਰਾ ਪਹਿਲਾ ਸਵਾਲ ਇਹ ਹੋਵੇਗਾ ਕਿ ਤੁਹਾਡੀ ਮੁੱਢਲੀ ਸਿੱਖਿਆ ਕਿੱਥੋਂ ਦੀ ਹੈ ਔਰ ਤੁਹਾਡਾ ਜਨਮ ਕਿਹੜੇ ਸਥਾਨ ਦਾ ਹੈ?
ਖੰਨੇ ਵਿਖੇ ਦਸ ਦਸੰਬਰ ਉੱਨੀ ਸੌ ਪਚਵੰਜਾ ਨੂੰ ਦਾਸ ਦਾ ਬਰਥ ਹੋਇਆ।
ਜੀ।
ਦਾਦਾ ਜੀ ਭਾਈ ਕਰਮ ਸਿੰਘ ਜੀ ਸੀਗੇ, ਕੀਰਤਨੀਏ ਸੀਗੇ, ਬਹੁਤ ਪਿਆਰੀ ਰੂਹ ਸੀਗੀ ਉਹ।
ਅੱਛਾ ਜੀ।
ਉਹਨਾਂ ਦੀ ਛਤਰ ਛਾਇਆ ਹੇਠ ਉਹਨਾਂ ਦੀ ਗੋਦ ਦੇ ਵਿੱਚ ਦਾਸ ਪਲਿਆ ਅਤੇ ਮੇਰੇ ਮਾਤਾ ਪਿਤਾ ਵੀ ਮਾਤਾ ਚਰਨਜੀਤ ਕੌਰ ਜੀ, ਭਾਈ ਬੇਅੰਤ ਸਿੰਘ ਜੀ, ਉਹ ਗੁਰੂ ਘਰ ਨਾਲ ਜੁੜੇ ਸੀਗੇ। ਇਸ ਕਰਕੇ ਮੁੱਢਲੀ ਸੰਸਕਾਰ ਜਿਹੜੇ ਨੇ ਗੁਰਮਤਿ ਦੇ ਮਾਪਿਆਂ ਤੋਂ ਮਿਲੇ ਨੇ।
ਤੇ Kirtan ਦੀ ਪਰੰਪਰਾ ਘਰ ਦੇ ਵਿੱਚ ਹੀ ਸੀ?
ਉਸ ਕਿਉਂਕਿ ਦਾਦਾ ਜੀ ਕਰਦੇ ਸੀ Kirtan. ਉਸ ਤੋਂ ਇਲਾਵਾ ਜਿਵੇਂ ਉੱਥੇ ਗੁਰਮੁਖ ਪਿਆਰੇ ਨਾ ਸੰਤ ਈਸ਼ਰ ਸਿੰਘ ਰਾੜਾ ਸਾਹਿਬ ਵਾਲਿਆਂ ਦੇ ਸੀ ਖੰਨੇ, ਦਾਸ ਦੀ ਪਿਛਲੇ ਜਨਮ ਦੀ ਕੋਈ ਭੁੱਖ ਸੀਗੀ ਵੀ ਉਹਨਾਂ ਨੇ ਦੀਵਾਨ ਸੁਣਨ ਜਾਣਾ ਅਤੇ ਫਿਰ ਹਫ਼ਤਾ ਹਫ਼ਤਾ ਦੀਵਾਨ ਸੁਣੇ। ਸੰਤ ਮੀਆਂ ਸਿੰਘ ਸਿਆਲ ਵਾਲੇ ਹੁੰਦੇ ਸੀਗੇ। ਫਿਰ ਗੁਰਮੁਖ ਪਿਆਰੇ ਪੰਥ ਰਤਨ ਭਾਈ ਸਾਹਿਬ ਜਸਵੀਰ ਸਿੰਘ ਜੀ ਖਾਲਸਾ ਖੰਨੇ ਗੁਰਦੁਆਰਾ ਕਲਗੀਧਰ ਵਿਖੇ ਬਾਰਾਂ ਸਾਲ ਲਗਾਤਾਰ ਕਥਾ ਕੀਤੀ ਹੈ। ਅਤੇ ਕੁਦਰਤੀ ਪਿਛਲੇ ਜਨਮ ਦਾ ਕੋਈ ਐਸਾ ਸੰਸਕਾਰ ਬਣਿਆ, ਉਹਨਾਂ ਨਾਲ ਮੇਲ ਹੋਇਆ ਜੀ ਦਾਸ, ਅਤੇ ਉੱਥੇ ਫਿਰ ਉਹਨਾਂ ਦੀ ਕਥਾ ਸੁਣਨ ਜਾਂਦਾ ਸੀਗਾ। ਇਸੇ ਤਰ੍ਹਾਂ ਫਿਰ ਇੱਕ ਦਿਨ ਸਹੁਰੇ ਘਰ ਬੈਠੇ ਸੀ ਉਹ, ਉਹਨਾਂ ਨੇ ਸੁੱਤੇ ਸਿਰ ਬਚਨ ਕਰਤਾ, ਦਾਸ ਇਕੱਲੇ ਸੀਗਾ। ਇਹ ਨਾਈਨਟੀ ਵਨ ਦੀ ਗੱਲ ਹੈ, ਸਤੰਬਰ ਦੀ। ਕਹਿੰਦੇ ਹੁਕਮ ਹੋ ਗਿਆ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦਾ, ਤੁਸੀਂ ਸੁਹਾਣੇ ਦੋਨੋਂ ਬੱਚੇ ਲੈ ਕੇ ਆ ਜਾਓ। ਚਾਰ ਸਾਲ ਦਾ ਬੇਟਾ ਸੀ, ਤਿੰਨ ਸਾਲ ਦੀ ਬੇਟੀ। ਦਾਸ ਨੇ ਆਪਣੇ ਮਿਸਿਸ ਨਾਲ ਫਿਰ ਜਾ ਕੇ ਗੱਲ ਕੀਤੀ ਖੰਨੇ, ਕਿਉਂਕਿ ਦਾਸ ਦੀ ਡਰਾਈਕਲੀਨ ਦੁਕਾਨ ਰਹੀ ਹੈ, ਪੰਦਰਾਂ ਸਾਲ ਬਿਜ਼ਨਸ ਰਿਹਾ। ਦਾਸ ਨੇ ਕਿਰਤ ਨੂੰ ਅੱਗੇ ਰੱਖਿਆ ਜੀ ਸ਼ੁਰੂ ਤੋਂ ਹੀ, ਅਤੇ ਉਹਨਾਂ ਨੇ ਵੀ ਸੀਸ ਝੁਕਾਤਾ ਜੀ। ਫਿਰ ਭਾਈ ਸਾਹਿਬ ਨੇ ਕਿਹਾ ਸੀ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ 'ਤੇ ਅੱਜ ਤੋਂ ਅਠਾਈ ਸਾਲ ਪਹਿਲਾਂ ਤੁਸੀਂ ਸੋਹਾਣਾ ਸਾਹਿਬ ਵਿਖੇ ਇੱਥੇ ਸੇਵਾ ਸੰਭਾਲਣੀ ਹੈ। ਉਹ ਉਹਨਾਂ ਦੀ ਖੇਡ ਆਪਣੀ ਹੈ, ਰਹਿਮਤਾਂ ਉਹਨਾਂ ਦੀਆਂ ਨੇ। ਦਾਸ ਆਪਣੇ ਆਪ 'ਚ ਨਾ ਕੁਛ ਜੀਵਨ 'ਚ ਕਮਾਈ ਕੀਤੀ ਹੈ, ਸਿਰਫ ਉਹਨਾਂ ਦੀ ਵਡਿਆਈ ਹੈ ਸਾਰੀ, ਉਹਨਾਂ ਨੇ ਆਪ ਉਂਗਲ ਫੜ ਕੇ ਇੱਥੇ ਲਿਆਂਦਾ।
ਸੋ ਭਾਈ ਸਾਹਿਬ ਜੀ, ਅਸੀਂ ਕਹਿ ਸਕਦੇ ਹਾਂ ਕਿ ਵਾਕਈ ਜਿਹੜਾ ਘਰ ਦਾ ਮਾਹੌਲ ਹੁੰਦਾ ਹੈ, ਬੱਚੇ ਦੀ ਸ਼ਖਸੀਅਤ ਉਸਾਰੀ ਦੇ ਲਈ ਉਹਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ, ਪਰ ਅਜੋਕੇ ਸਮੇਂ ਦੇ ਵਿੱਚ ਸਾਡੇ ਪਰਿਵਾਰਾਂ 'ਚੋਂ ਉਹ ਗੱਲਬਾਤ ਜਿਹੜੀ ਹੈ ਖਤਮ ਹੁੰਦੀ ਜਾ ਰਹੀ ਹੈ।
ਸੱਤ। ਹਾਂਜੀ,
ਕੀ ਕਾਰਨ ਹੈ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਮੇਨ ਹੁੰਦਾ ਦੇਖੋ, ਬੱਚਿਆਂ 'ਤੇ ਕੋਈ ਦੋਸ਼ ਨਹੀਂ ਹੈਗਾ। ਦਾਦਾ ਦਾਦੀ ਜਾਂ ਪੇਰੈਂਟ ਜਿਹੜੇ ਨੇ, ਜਦੋਂ ਤੱਕ ਆਰੰਭ ਦੇ ਉੱਤੋਂ ਉਹਨਾਂ ਨੂੰ ਗੁਰਮਤਿ ਦੀ ਸਿੱਖਿਆ ਨਹੀਂ ਦੇਣਗੇ, ਸਾਖੀਆਂ ਨਹੀਂ ਸੁਣਾਉਣਗੇ, ਟਾਈਮ ਡਿਵੋਟ ਨਹੀਂ ਕਰਨਗੇ। ਬੱਚੇ ਹੁਣ ਦੇਖੋ ਮੀਡੀਆ ਨਾਲ ਜੁੜੇ ਹੋਏ ਨੇ, ਮੋਬਾਈਲ 'ਤੇ ਗੇਮਾਂ ਖੇਡਦੇ ਨੇ, YouTube 'ਤੇ ਜੁੜੇ ਹੋਏ ਨੇ। ਬੱਚੇ ਆਪਣੇ ਅਲੱਗ ਕਮਰੇ 'ਚ ਬੈਠੇ ਨੇ, ਪੇਰੈਂਟਸ ਅਲੱਗ ਬੈਠੇ ਨੇ ਟੀ ਵੀ ਲਾ ਕੇ। ਇਸ ਮੇਨ ਸਾਡਾ ਫਰਜ਼ ਹੈਗਾ ਸੀਗਾ ਵੱਡਿਆਂ ਦਾ, ਜੇ ਉਹ ਸ਼ੁਰੂ ਤੋਂ ਗੁਰਦੁਆਰੇ ਲੈ ਕੇ ਜਾਣ ਬੱਚੇ ਨੂੰ, ਮੂਲ ਮੰਤਰ ਗੁਰਮੰਤਰ ਨਾਲ ਜੋੜਨ, ਸਾਖੀਆਂ ਆਪ ਸੁਣਾਉਣ। ਜਿਵੇਂ ਪੁਰਾਤਨ ਬਜ਼ੁਰਗ ਸੀਗੇ, ਉਹ ਦਾਦੀਆਂ ਆਪ ਸਿੱਖਿਆ ਦਿੰਦੀ ਸੀਗੀ ਅਤੇ ਬੱਚੇ ਅੰਦਰ ਉਹ ਗੁੜ੍ਹਤੀ ਹੁੰਦੀ ਸੀ ਗੁਰਮਤਿ ਦੀ, ਉਹੀ ਡਿਵੈਲਪ ਹੁੰਦੇ ਸੀ ਬੀਜ। ਹੁਣ ਮੇਨ ਜਿਹੜਾ ਬੱਚਿਆਂ 'ਤੇ ਕੋਈ ਦੋਸ਼ ਨਹੀਂ ਹੈਗਾ, ਦੱਸ ਦਊਗਾ, ਸਿਰਫ ਦਾਦਾ ਦਾਦੀ ਪੇਰੈਂਟਸ ਦੇ ਵਿੱਚ ਜ਼ਿਆਦਾ ਰੋਲ ਹੈ ਉਹ, ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਸੰਭਾਲਿਆ ਨਹੀਂ ਹੈਗਾ, ਸਾਡੇ ਕੋਲ ਸਮਾਂ ਹੀ ਨਹੀਂ ਹੈਗਾ ਉਹਨਾਂ ਨੂੰ ਦੇਣ ਲਈ। ਨਾ ਗੁਰਦੁਆਰੇ ਲੈ ਕੇ ਜਾਂਦੇ ਹਾਂ, ਨਾ ਅਸੀਂ ਘਰ ਬੈਠ ਕੇ ਉਹਨੂੰ ਸਾਖੀ ਸੁਣਾਈਏ, ਨਾ ਕੋਈ ਸਾਡੇ ਕੋਲ ਗੁਰਮਤਿ ਦਾ ਲਿਟਰੇਚਰ ਹੁੰਦਾ ਘਰ। ਗੁਰਪੁਰਬ ਹੈਗਾ ਅੱਜ, ਕੀ ਗੁਰੂ ਸਾਹਿਬ ਨੇ ਮੈਸੇਜ ਦਿੱਤਾ, ਜੇ ਪੇਰੈਂਟਸ ਨੂੰ ਖੁਦ ਨਹੀਂ ਪਤਾ, ਉਹ ਬੱਚੇ ਨੂੰ ਕੀ ਦੱਸਣਗੇ?
ਤੋ ਸਾਧ ਸੰਗਤ ਜੀ, ਬੱਚੇ ਦਾ ਜਿਹੜਾ ਮਾਨਸਿਕ ਵਿਕਾਸ ਹੁੰਦਾ ਹੈ ਜਾਂ ਕਹਿ ਲਈਏ ਕਿ ਉਹਦਾ ਜਿਹੜਾ ਦਿਮਾਗ ਹੁੰਦਾ ਉਹ ਕੋਰੇ ਕਾਗਜ਼ੀ ਦੀ ਤਰ੍ਹਾਂ ਹੁੰਦਾ ਹੈ ਤੇ ਉਹਦੇ ਉੱਪਰ ਸਾਡੇ ਵੱਲੋਂ ਜੋ ਉਕਰ ਦਿੱਤਾ ਜਾਂਦਾ ਤਾਂ ਉਮਰ ਉਹਦੇ ਨਾਲ ਨਿਭਦਾ। ਇਸ ਕਰਕੇ ਭਾਈ ਸਾਹਿਬ ਜੀ ਦੇ ਜੀਵਨ ਤੋਂ ਅਸੀਂ ਇਹ ਸੇਧ ਲੈ ਸਕਦੇ ਹਾਂ ਕਿ ਬੱਚਿਆਂ ਨੂੰ ਘਰ ਦੇ ਵਿੱਚ ਗੁਰਮਤਿ ਦੀ ਗੁੜ੍ਹਤੀ ਜ਼ਰੂਰ ਦੇਣੀ ਚਾਹੀਦੀ ਹੈ। ਭਾਈ ਸਾਹਿਬ ਜੀ, ਬਚਪਨ ਦੇ ਵਿੱਚ ਤੁਸੀਂ ਕਿਹਾ ਕਿ ਮੈਂ ਕਥਾ ਸੁਣਨ ਦੇ ਲਈ ਜਾਂਦਾ ਸੀ, ਭਾਈ ਸਾਹਿਬ ਜੀ ਦੀ, ਸੰਤ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਕਥਾ ਤੁਸੀਂ ਸੁਣੀ, ਉਦੋਂ ਮਨ ਦੇ ਵਿੱਚ ਕੋਈ ਖਿਆਲ ਸੀ ਇਸ ਤਰ੍ਹਾਂ ਦਾ ਕਿ ਆਪਣਾ ਜੀਵਨ ਪੰਥ ਦੇ ਲੇਖੇ ਲਾ ਦੇਣਾ ਜਾਂ ਬਿਜ਼ਨਸ ਕਰਨਾ?
ਸੁਪਨਾ ਨਹੀਂ ਸੀ ਨਾ। ਦੇਖੋ ਤੁਰੋਂ ਹੁੰਦੀ ਹੈ ਦਰਗਾਹੀ ਖੇਡ ਹੈ।
ਜੀ
ਜਿਵੇਂ ਤੁਹਾਨੂੰ ਦੱਸਿਆ ਨਾਈਨਟੀ ਵਨ 'ਚ ਭਾਈ ਸਾਹਿਬ ਨੇ ਆਪਣੇ ਸਹੁਰੇ ਘਰ ਬੈਠੇ ਸੀ, ਸੁੱਤੇ ਸੁੱਤੇ ਉਹਨਾਂ ਨੂੰ ਹੁਕਮ ਆਇਆ ਜੀ ਦਰਗਾਹੀ, ਅਤੇ ਦਾਸ ਨੂੰ ਮਿਸਿਜ਼ ਨੂੰ ਜਾ ਕੇ ਕਿਹਾ, ਕਹਿੰਦੇ ਸੀ ਨੌ ਦਿਨਾਂ ਦੇ ਅੰਦਰ, ਨੌ ਦਿਨ ਬਾਕੀ ਸੀ ਜੀ, ਅਤੇ ਤੁਸੀਂ ਸਾਰਾ ਕੁਛ ਸਮੇਟ ਕੇ ਛੋਟੇ ਬ੍ਰਦਰ ਨੂੰ ਸੰਭਾਲ ਦਿਓ ਡਰਾਈਕਲੀਨ ਦੁਕਾਨ ਦੀ, ਅਤੇ ਸੁਹਾਣੇ ਆ ਜਾਣਾ।
ਹਾਂਜੀ। ਹਾਂ।
ਖੇਡ ਵਰਤ ਗਈ ਦੇਖੋ, ਉਹਨਾਂ ਨੇ ਹੁਕਮ ਦਿੱਤਾ ਅਤੇ ਸੇਵਾ ਵੀ ਵਰਤ ਵੀ ਲਿਆ ਉਹਨੇ ਸਰੀਰ ਨੂੰ, ਅੱਜ ਤੱਕ ਵਰਤਦੇ ਅਠਾਈ ਸਾਲ ਹੋ ਗਏ ਦਾਸ ਨੂੰ ਇੱਥੇ ਸੁਹਾਣੇ ਸੇਵਾ ਨਿਭਾਉਂਦੇ ਆ।
ਸੋ ਭਾਈ ਸਾਹਿਬ ਜੀ, ਕਿੰਨੀ ਦੇਰ ਫਿਰ ਆਪਣਾ ਬਿਜ਼ਨਸ ਕੀਤਾ, ਕਿੰਨਾ ਸਮਾਂ?
ਫਾਦਰ ਸਾਹਿਬ ਦਾ ਕੋਈ ਹੈ ਨਹੀਂ ਸੀ, ਕਿਰਤ ਨਹੀਂ ਸੀਗੀ।
ਠੀਕ ਠੀਕ
ਦੋ ਛੋਟੀਆਂ ਭੈਣਾਂ ਸੀਗੀਆਂ, ਇੱਕ ਬ੍ਰਦਰ ਸੀਗਾ, ਮਕਾਨ ਵੀ ਨਹੀਂ ਸੀ ਖੰਨੇ। ਦਾਸ 'ਤੇ ਜ਼ਿੰਮੇਵਾਰੀ ਬੜੀ ਸੀ। ਫਿਰ ਪੀ ਐਲ ਐਸ ਦਾ ਨਾਲ ਇੰਸ਼ੋਰੈਂਸ ਕਰਦਾ ਰਿਹਾ ਦਾਸ, ਐਤਵਾਰ ਉੱਥੇ ਜਾਂਦਾ ਸੀ। ਅਤੇ ਮੇਰੇ ਮਾਮਾ ਜੀ ਅੰਮ੍ਰਿਤਸਰ ਸੀਗੇ, ਉਹਨਾਂ ਕੋਲ ਡਾਕਟਰੀ ਦੀ ਮੈਂ ਸਿੱਖਿਆ ਜੀ, ਦੋ ਸਾਲ ਰਿਹਾ। ਉਹ ਫਿਰ ਖੰਨੇ ਕਲੀਨਿਕ ਖੋਲ੍ਹਿਆ ਜੀ, ਦਾਸ ਦੋ ਘੰਟੇ ਉੱਥੇ ਕਲੀਨਿਕ 'ਤੇ ਜਾਂਦਾ ਸੀਗਾ, ਡਾਕਟਰੀ ਦੁਕਾਨ ਸੀ ਦਾਸ ਦੀ। ਬਾਕੀ ਸਾਰਾ ਦਿਨ ਡਰੈਕਲੀਨ 'ਤੇ, ਆਪ ਕੋਈ ਕਾਰੀਗਰ ਨਹੀਂ ਰੱਖਿਆ, ਜਿਵੇਂ ਆਪ ਹੀ ਕਿਰਤ ਕਰਨੀ ਸਾਰੀ ਜੀ। ਗੁਰੂ ਨੇ ਕੀਤੀ, ਪੰਦਰਾਂ ਸਾਲ ਮਿਹਨਤ ਕਰਾਈ ਅਤੇ ਸਵੇਰੇ ਸ਼ਾਮ ਜਿਵੇਂ ਗੁਰੂ ਦੇ ਨਚਾਨਾ ਜਿਵੇਂ ਸਮਾਂ ਬਣਦਾ ਸੀ ਜਾਂਦੇ ਸੀ, ਐਤਵਾਰ ਦੀਵਾਨਾਂ 'ਤੇ ਜਾਣਾ।
ਕਿਆ ਬਾਤ ਹੈ। ਹੂੰ
ਉਹ ਸਾਰਾ ਸਮਾਂ ਆਪਣੇ ਆਪ ਬਣਦਾ ਰਿਹਾ, ਸਾਰੀ ਤੁਰੋਂ ਹੁੰਦੀ ਹੈ ਖੇਡ ਇਹ। ਨਾ ਬੰਦੇ ਦੇ ਆਪਣੇ ਵੱਸ ਦੀ ਗੱਲ ਹੈ, ਨਾ ਕੋਈ ਸਿਆਣਪ ਇੱਥੇ ਚੱਲਦੀ ਹੈ। ਮਹਾਂਪੁਰਸ਼ਾਂ ਦੇ ਵੀ ਆਪਣੀ ਖੇਡ ਹੁੰਦੀ ਹੈ, ਉਹ ਦੇਖੋ ਹੁਕਮ ਹੁੰਦਾ, ਹੁਕਮ ਤੋਰ ਲੈਂਦੇ ਨੇ ਜੀ। ਅਤੇ ਉਹਨਾਂ ਨੇ ਇੱਥੇ ਆ ਕੇ ਸੇਵਾ ਵੀ ਲਾਈ, ਫਿਰ ਵੀ ਤਿੰਨ ਵਜੇ ਪ੍ਰਕਾਸ਼ ਕਰਨਾ, ਨਿਤਨੇਮ ਕਰਨਾ, SIMRAN ਕਰਾਉਣਾ, ਕੋਈ ਸੰਗਤ ਹੋਵੇ ਚਾਹੇ ਨਾ, ਨਾਲ ਹੀ ਆਸਾ ਦੁਆਰ ਪੂਰੀ ਕਰਨੀ ਹੈ, ਨਾਲ ਹੀ ਕਥਾ ਜੀ।
ਕਿਆ ਬਾਤ,
ਕਹਿੰਦੇ ਸੀ ਅੱਠ ਘੰਟੇ ਤੁਸੀਂ ਸਵੇਰ ਤੋਂ ਲੈ ਕੇ ਇੱਥੇ ਗੁਰੂ ਦੇ ਚਰਨਾਂ 'ਚ ਰਹਿਣਾ, ਉਸ ਤੋਂ ਬਾਅਦ ਆਰਾਮ ਕਰਨਾ। ਸਿਰਫ ਪੰਥ ਰਤਨ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ ਖੰਨੇ ਵਾਲਿਆਂ ਦੀਆਂ ਅਸੀਸਾਂ ਕਹਿ ਲਓ, ਉਹਨਾਂ ਦੀਆਂ ਰਹਿਮਤਾਂ ਸੀਗੀਆਂ, ਉਹਨਾਂ ਨੇ ਵਰਤ ਲਿਆ ਸਰੀਰ ਨੂੰ।
ਕਿਆ ਬਾਤ ਹੈ। ਤੇ ਭਾਈ ਸਾਹਿਬ ਜੀ, ਬਹੁਤ ਘੱਟ ਵੇਖਣ ਦੇ ਵਿੱਚ ਆਇਆ ਜਾਂ ਅਸੀਂ ਦੇਖਦੇ ਹਾਂ ਕਿ ਜਿਹੜੇ ਧਰਮ ਦੇ ਖੇਤਰ ਦੇ ਵਿੱਚ ਸਾਡੇ ਮੋਹਰਲੀ ਕਤਾਰ ਦੇ ਆਗੂ ਵਿਚਰਦੇ ਆ, ਉਹਨਾਂ ਦੀ ਜਿਹੜੀ ਅਕੈਡਮਿਕ ਪੜ੍ਹਾਈ ਹੁੰਦੀ ਆ ਉਹ ਬਹੁਤ ਘੱਟ ਹੁੰਦੀ ਆ, ਪਰ ਤੁਸੀਂ ਆਪਣੇ ਸਮੇਂ ਦੇ ਗ੍ਰੈਜੂਏਟ ਹੋ, ਇਹ ਕਿਸ ਤਰ੍ਹਾਂ ਲਗਨ ਲੱਗੀ ਕਿ ਮੈਂ ਸਿੱਖਿਆ ਵੱਧ ਤੋਂ ਵੱਧ ਪ੍ਰਾਪਤ ਕਰਾਂ?
ਪਲੱਸ ਟੂ ਤੋਂ ਬਾਅਦ ਕਿਰਤ ਵਾਲੇ ਪਾਸੇ ਆ ਗਿਆ ਜੀ ਅਤੇ ਟਰੈਕਲਿੰਗ ਦਾ ਕੋਰਸ ਕੀਤਾ ਲੁਧਿਆਣੇ, ਟੈਕਸਟਾਈਲ ਦੁਕਾਨ ਖੋਲ੍ਹ ਲਈ। ਉਸ ਤੋਂ ਬਾਅਦ ਫਿਰ ਦਸ ਸਾਲਾਂ ਤੋਂ ਬਾਅਦ ਫੁਰਨ ਆਇਆ ਵੀ ਪ੍ਰਾਈਵੇਟ ਪੰਜਾਬੀ ਯੂਨੀਵਰਸਿਟੀ ਤੋਂ ਗ੍ਰੈਜੂਏਸ਼ਨ ਕੀਤੀ ਜਾਏ, ਜ਼ਰੂਰੀ ਹੈ ਬੜੀ ਹੈ। ਫਿਰ ਦਾਸ ਨੇ ਪ੍ਰਾਈਵੇਟ ਤਿੰਨ ਸਾਲਾਂ 'ਚੋਂ ਗ੍ਰੈਜੂਏਸ਼ਨ
ਸਭ ਤੋਂ ਪਹਿਲਾਂ ਜਿਹੜਾ ਮੇਲ ਹੋਇਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਖਾਲਸਾ ਹੋਰਾਂ ਨਾਲ, ਉਹ ਕਿੱਥੇ ਹੋਇਆ?
ਖੰਨੇ ਹੋਇਆ ਜੀ, ਕਿਉਂਕਿ ਖੰਨੇ ਉਹਨਾਂ ਦੀ ਨਾ ਟੈਂਟ ਦੀ ਦੁਕਾਨ ਸੀਗੀ। ਕਲਗੀਧਰ ਗੁਰਦੁਆਰੇ ਉਹ ਕਥਾ ਕਰਦੇ ਸੀ ਬਾਰਾਂ ਸਾਲ ਲਗਾਤਾਰ, ਅਤੇ ਘਰ ਵੀ ਆਉਂਦੇ ਰਹੇ, ਦੁਕਾਨ 'ਤੇ ਵੀ ਆਉਂਦੇ ਰਹੇ ਮੇਰੇ ਕੋਲ। ਬਾਹਰ ਚੁੰਨੀਆਂ ਦਾਸ ਨੇ ਡਾਈ ਕਰਨੀ ਅਤੇ ਆ ਕੇ ਖੜ੍ਹ ਜਾਣਾ। ਅਤੇ ਮੈਨੂੰ ਖੇਡ ਦਾ ਪਤਾ ਨਹੀਂ ਸੀ ਕੀ ਹੈ ਵੀ ਉਹਨਾਂ ਨੇ ਆਪਣੇ ਕੋਲ ਖਿੱਚ ਕੇ ਲਿਆਉਣਾ ਇੱਥੇ ਸੁਹਾਣੇ, ਉਹ ਜਾਣਦੇ ਸਾਰੀ ਖੇਡ, ਪਿਛਲੇ ਜਨਮ ਦਾ ਸੰਬੰਧ ਸੀ ਉਹਨਾਂ ਨਾਲ।
ਅੱਛਾ, ਭਾਈ ਸਾਹਿਬ ਜੀ ਦਾ ਜਿਹੜਾ Kirtan ਕਰਦੇ ਸੀ, ਇਹ ਪ੍ਰੋਫੈਸ਼ਨ ਨਹੀਂ ਸੀ, ਮਤਲਬ ਨਿਸ਼ਕਾਮ ਕਰਦੇ ਸੀ ਤੇ ਆਪਣਾ ਨਾਲ ਨਾਲ ਬਿਜ਼ਨਸ ਵੀ ਕੋਈ ਚਲਾਉਂਦੇ ਸੀ?
ਕੰਮ Kirtan ਕੀਤਾ ਸਾਰੀ ਉਮਰ ਉਹਨਾਂ ਦੀ ਕਿਰਤ ਸੀਗੀ। ਜੋਸ਼ੀ ਟੈਂਟ ਹਾਊਸ ਅੱਜ ਵੀ ਹੈਗੀ ਹੈ ਅਤੇ ਮੇਵਾ ਸਿੰਘ ਉੱਥੇ ਹੁਣ ਹੈਗਾ, ਉਹਨੇ ਸੰਭਾਲਿਆ ਸਾਰਾ।
ਅੱਛਾ ਜੀ। ਭਾਈ ਸਾਹਿਬ ਜੀ ਦੇ ਨਾਲ ਜਦੋਂ ਤੁਸੀਂ ਸੰਪਰਕ ਦੇ ਵਿੱਚ ਆਏ, ਪਹਿਲਾਂ ਦਾ ਜੀਵਨ ਕਿਹੋ ਜਿਹਾ ਸੀ ਔਰ ਬਾਅਦ ਦੇ ਵਿੱਚ ਕੀ ਬਦਲਾਵ ਆਇਆ, ਇਹਦੇ ਬਾਰੇ ਕੀ ਸਮਝਦੇ ਹੋ ਤੁਸੀਂ, ਕਿਸ ਤਰ੍ਹਾਂ?
ਤੇ ਦਾਸ ਤਾਂ ਦੇਖੋ ਇੱਕੋ ਹੀ ਗੱਲ ਸੀ, ਮਤਲਬ ਬਿਜ਼ਨਸ ਕਰਕੇ ਬੰਦੇ ਨੂੰ ਹੁੰਦਾ ਮੈਂ ਵੱਧ ਤੋਂ ਵੱਧ ਪੈਸਾ ਕਮਾਵਾਂ, ਜੀਵਨ ਦਾ ਏਮ ਇਹੀ ਹੁੰਦਾ, ਬੱਚੇ ਖੁਸ਼ਹਾਲ ਹੋਣ, ਅੱਛਾ ਰਹਿਣ ਸਹਿਣ ਹੋਵੇ। ਪਰ ਜਦੋਂ ਇਹਨਾਂ ਦੀ ਸੰਗਤ 'ਚ ਆ ਕੇ ਹੁਣ ਇੱਥੇ ਸੁਹਾਣੇ ਲਿਆਂਦਾ ਇਹਨਾਂ ਨੇ, ਹੁਣ ਆ ਕੇ ਕੋਈ ਮਤਲਬ ਮਾਇਆ ਵੱਲੋਂ ਤਾਂ ਰਿਹਾ ਹੀ ਨਹੀਂ, ਬਿਲਕੁਲ ਸੁਪਨਾ ਵੀ ਨਹੀਂ ਵੀ ਕੋਈ ਮਾਇਆ ਚਾਹੀਦੀ ਹੈ, ਜਾਂ ਤ੍ਰਿਪਤ ਹੋ ਗਏ ਅੰਦਰੋਂ, ਬਿਲਕੁਲ ਸ਼ਾਂਤ ਹੋ ਗਏ। ਹੁਣ ਸਿਰਫ ਇਹ ਸੇਵਾ ਹੀ ਮੇਰਾ ਜੀਵਨ ਦਾ ਲਕਸ਼ ਬਣ ਗਿਆ ਵੀ ਇਹ ਸਰੀਰ ਜਿਹੜਾ ਸੰਗਤ ਦੀ ਸੇਵਾ 'ਚ ਲੇਖੇ ਲੱਗ ਜਾਵੇ, ਅਖੀਰਲੇ ਸਵਾਸਾਂ ਤੱਕ ਜਿਤਨੇ ਸਵਾਸ ਨੇ ਸੰਗਤ ਦੇ ਚਰਨਾਂ ਦੀ ਧੂੜ ਉਹਨਾਂ ਦੇ ਜੋੜੇ ਝਾੜ ਸਕਦਾ।
ਜਿਵੇਂ ਵੇਖੋ ਭਾਈ ਸਾਹਿਬ ਜੀ, ਗੁਰਦੁਆਰਾ ਸਾਹਿਬ ਜੀ ਦਾ ਨਾਮ ਹੈ ਗੁਰਸ਼ਬਦ ਪ੍ਰਕਾਸ਼ ਅਕਾਲ ਆਸ਼ਰਮ ਸੋਹਾਣਾ, ਨਾਮ ਤੋਂ ਹੀ ਸਪਸ਼ਟ ਹੋ ਜਾਂਦਾ ਕਿ ਇਹਦਾ ਮੁੱਖ ਟੀਚਾ ਕੀ ਹੈ। ਇਹ ਸਮਾ ਬਿਲਕੁਲ।
ਸ਼ਬਦ ਨਾਲ ਜੋੜਨਾ, ਕਿਸੇ ਸਰੀਰ ਨਾਲ ਨਹੀਂ ਜੋੜਨਾ ਹੈਗਾ। ਭਾਈ ਸਾਹਿਬ ਨੇ ਸਾਰੀ ਉਮਰ ਆਪਣੇ ਆਪ ਨੂੰ ਵੀਰ ਜੀ ਕਹਾਇਆ, ਦਾਸ ਵੀ ਕੋਈ ਬਾਬਾ ਜੀ ਨਹੀਂ, ਕਿਸੇ ਕਿਸਮ ਦਾ ਹੋਰ ਨਹੀਂ, ਆਪਣਾ ਸਿਰਫ ਇੱਕੋ ਹੀ ਹੈ ਵੀ ਵੀਰ ਜੀ ਕਹਿੰਦੇ ਸੀ। ਕੋਈ ਮੱਥਾ ਨਹੀਂ ਟਿਕਾਇਆ ਉਹਨਾਂ ਨੇ ਸਾਰਾ ਜੀਵਨ, ਸ਼ਬਦ ਨਾਲ ਜੋੜਦੇ ਸੀ, ਜਿਹਨੂੰ ਵੀ ਜੋੜਨਾ ਸ਼ਬਦ ਨਾਲ।
ਸੋ ਭਾਈ ਸਾਹਿਬ ਜੀ, ਜਦੋਂ ਗੁਰਦੁਆਰਾ ਸਾਹਿਬ ਦੀ ਸਥਾਪਨਾ ਸੋਹਾਣਾ ਵਿਖੇ ਕੀਤੀ ਹੈ, ਤੁਸੀਂ ਉਦੋਂ ਭਾਈ ਸਾਹਿਬ ਜਸਬੀਰ ਸਿੰਘ ਜੀ ਹੋਰਾਂ ਦੇ ਨਾਲ ਸੀਗੇ? ਹਾਂਜੀ, ਠੀਕ ਹੈ।
ਦਾਸ ਉੱਨੀ ਸੌ ਇਕਾਨਵੇਂ 'ਚ ਆਇਆ। ਦਾਸ ਨੂੰ ਖੰਨੇ ਤੋਂ ਉਹ ਡਿਊਟੀ ਲਾਉਂਦੇ ਹੁੰਦੇ ਸੀ, ਤੁਸੀਂ ਅੰਮ੍ਰਿਤ ਸੰਚਾਰ 'ਚ ਇੱਥੇ ਨਾ ਅੰਮ੍ਰਿਤ ਸੰਚਾਰ ਹੁੰਦਾ ਸ਼ੁਰੂ ਤੋਂ ਹੀ, ਪਹਿਲੇ ਤੀਜੇ ਐਤਵਾਰ ਭਾਈ ਸਾਹਿਬ ਨੇ ਸ਼ੁਰੂ ਕੀਤਾ। ਅੰਮ੍ਰਿਤ ਵੇਲੇ ਦੀਆਂ ਲੜੀਆਂ ਸ਼ੁਰੂ ਕੀਤੀਆਂ ਹੋਈਆਂ, SIMRAN ਦੇ ਜਥੇ ਅਲੱਗ-ਅਲੱਗ ਜਗ੍ਹਾ 'ਤੇ ਅੰਮ੍ਰਿਤ ਸੰਚਾਰ ਦੇ ਜਥੇ ਨੇ, ਜਿਵੇਂ ਜਲੰਧਰ ਹੁੰਦਾ ਹਰ ਮਹੀਨੇ ਦੇ ਦੂਸਰੇ ਐਤਵਾਰ, ਲੁਧਿਆਣੇ ਹਰ ਮਹੀਨੇ ਦੇ ਚੌਥੇ ਐਤਵਾਰ, ਇੱਥੇ ਪਹਿਲਾ ਤੀਜਾ। ਇਸ ਤਰ੍ਹਾਂ ਹੀ ਉਹਨਾਂ ਨੇ ਅਲੱਗ-ਅਲੱਗ ਸੰਸਥਾਵਾਂ ਅਲੱਗ-ਅਲੱਗ ਇਹ ਸਾਰੀਆਂ ਸ਼ੁਰੂ ਕੀਤੀਆਂ ਨੇ ਅਤੇ ਦਾਸ ਨੂੰ ਹੁਕਮ ਲਾਉਂਦੇ ਸੀ ਵੀ ਤੁਸੀਂ ਹੁਣ ਸੋਹਾਣਾ ਸਾਹਿਬ ਅੰਮ੍ਰਿਤ ਸੰਚਾਰ 'ਚ ਪੰਜਾਂ ਪਿਆਰਿਆਂ ਸ਼ਾਮਲ ਹੋਣਾ। ਇਸ ਕਰਕੇ ਜ਼ਿਆਦਾ ਉੱਨੀ ਸੌ ਇਕਾਨਵੇਂ ਤੋਂ ਰੈਗੂਲਰ ਇੱਥੇ।
ਤੇ ਇਹ ਗੁਰਦੁਆਰਾ ਸਾਹਿਬ ਦਾ ਜਿਹੜਾ ਨਾਮਕਰਨ ਹੈ, ਜਦੋਂ ਨਾਮ ਰੱਖਿਆ, ਇਹ ਕੁਝ ਉਹਨਾਂ ਨੇ ਸੋਚ ਵਿਚਾਰ ਕੇ ਰੱਖਿਆ ਕਾਫੀ ਕਿ ਸਿੱਧਾ ਰੱਖ ਦਿੱਤਾ ਸੀ?
ਹਾਂਜੀ, ਉਹਨਾਂ ਦੇ ਅੰਦਰੋਂ ਥਾਟਸ ਆਇਆ ਨੇ, ਥਾਟਸ ਆਇਆ ਵੀ ਇੱਥੇ ਸ਼ਬਦ ਦੀ ਸੁਗੰਧੀ ਵੰਡਣੀ ਹੈ, ਸ਼ਬਦ ਦੀ ਲੋਅ ਵੰਡਣੀ ਹੈ। ਇਸ ਕਰਕੇ ਅੰਦਰੋਂ ਹੀ ਉਹਨਾਂ ਦੇ ਜੋ ਇੰਨੇ ਵੱਡੇ ਪਾਵਰਫੁਲ ਥਾਟ ਸੀਗੇ, ਉਹੀ ਖਿਆਲ ਆਇਆ ਉਹਨਾਂ ਦੇ।
ਕਿੱਡਾ ਜ਼ਬਰਦਸਤ ਨਾਮ, ਕਿੰਨਾ ਕਮਾਲ ਦਾ ਨਾਮ ਰੱਖਿਆ, ਗੁਰਸ਼ਬਦ ਪ੍ਰਕਾਸ਼ ਅਕਾਲ ਆਸ਼ਰਮ ਸੋਹਾਣਾ।
ਗੁਰਸ਼ਬਦ ਪ੍ਰਕਾਸ਼।
ਤੇ ਸਭ ਤੋਂ ਵੱਡੀ ਸਮੱਸਿਆ ਜਿਹੜੀ ਭਾਰਤ ਦੇ ਵਿੱਚ ਮੌਜੂਦਾ ਸਮੇਂ 'ਚ ਆ ਰਹੀ ਹੈ, ਸਿਹਤ ਸੰਸਥਾਵਾਂ ਤੇ ਸਿਹਤ ਦੀ ਸਹੂਲੀਅਤ ਜਿਹੜੀ ਲੋਕਾਂ ਤੱਕ ਬਹੁਤ ਘੱਟ ਪਹੁੰਚ ਰਹੀ ਹੈ। ਗੁਰਦੁਆਰਾ ਗੁਰਸ਼ਬਦ ਪ੍ਰਕਾਸ਼ ਅਕਾਲ ਆਸ਼ਰਮ ਸੋਹਾਣਾ ਵੱਲੋਂ ਬਹੁਤ ਸਾਰੇ ਹਸਪਤਾਲ ਚਲਾਏ ਜਾ ਰਹੇ ਨੇ, ਨਰਸਿੰਗ ਕਾਲਜ ਚਲਾਏ ਜਾ ਰਹੇ ਨੇ। ਇਹ ਸ਼ੁਰੂ ਦੇ ਵਿੱਚ ਹੀ ਸ਼ੁਰੂਆਤ ਹੋ ਗਈ ਸੀ ਜਾਂ ਬਾਅਦ ਦੇ ਵਿੱਚ ਸੋਚਿਆ?
ਜਿਵੇਂ ਉੱਨੀ ਸੌ ਤਰਿਆਸੀ 'ਚ ਨਾ ਉਹਨਾਂ ਨੇ ਗੁਰਦੁਆਰੇ ਦੀ ਸਥਾਪਨਾ ਰੱਖੀ ਜੀ। ਉੱਨੀ ਸੌ ਅਠਾਸੀ ਦੇ ਵਿੱਚ ਇੱਥੇ ਡਿਸਪੈਂਸਰੀ ਸ਼ੁਰੂ ਕੀਤੀ ਉਹਨਾਂ ਨੇ ਹੋਮਿਓਪੈਥਿਕ ਦੀ, ਇੱਕ ਡਾਕਟਰ ਬੈਠਦਾ ਸੀਗੇ।
ਹੂੰ
ਅਤੇ ਹੌਲੀ ਹੌਲੀ ਕੀ ਸੀ, ਜਿਵੇਂ ਡਾਕਟਰ ਹਰਿੰਦਰਜੀਤ ਸਿੰਘ ਅਮਰੀਕਾ ਤੋਂ ਸੀ, ਉਹਨਾਂ ਨੂੰ ਦਮਾ ਹੋ ਗਿਆ ਜੀ। ਭਾਈ ਸਾਹਿਬ ਕੋਲ ਬਖਸ਼ਿਸ਼ ਸੀਗੀ, ਦਵਾਈ ਸੀ ਦਮੇ ਦੀ, ਉਹਨਾਂ ਨੇ ਉਹਨੂੰ ਦਿੱਤੀ, ਜਾ ਕੇ ਉੱਥੇ ਠੀਕ ਹੋ ਗਏ ਬਿਲਕੁਲ। ਲਾਸਟ ਸਟੇਜ ਸੀ ਉਹਨਾਂ ਦੀ। ਉਹਨਾਂ ਦਾ ਬੜਾ ਉੱਧਰ ਆਈਜ਼ੈਡ ਹੌਸਪੀਟਲ ਹੈ ਬੜਾ ਵੱਡਾ। ਉਹ ਫਿਰ ਕਹਿਣ ਲੱਗੇ ਮੇਰਾ ਮਨ ਹੈ ਵੀ ਤੁਸੀਂ ਇੱਥੇ ਅੱਖਾਂ ਦਾ ਹਸਪਤਾਲ ਖੋਲ੍ਹੋ। ਭਾਈ ਸਾਹਿਬ ਕਹਿੰਦੇ ਸਾਡੇ ਕੋਲ ਕੋਈ ਦੇਖੋ ਕੈਪੀਟਲ ਨਹੀਂ ਹੈਗੀ, ਕਿਵੇਂ ਅਸੀਂ ਕਰਾਂਗੇ, ਛੋਟੀ ਡਿਸਪੈਂਸਰੀ ਚੱਲ ਰਹੇ ਹਾਂ, ਸਾਧਨ ਹੈ ਨਹੀਂ ਸਾਡੇ ਕੋਲ। ਉਹਨਾਂ ਨੇ ਫਿਰ ਪੈਂਤੀ ਲੱਖ ਦੀ ਮਸ਼ੀਨਰੀ ਸਾਨੂੰ ਆਪਣੇ ਭੇਜੀ ਜੀ, ਉਹ ਅਸੀਂ ਸਟਾਰਟ ਕੀਤੀ। ਉਸ ਤੋਂ ਬਾਅਦ ਉੱਨੀ ਸੌ ਅਠਾਨਵੇਂ ਦੇ ਵਿੱਚ ਜਿਵੇਂ ਟਰੱਸਟ ਬਣਿਆ ਇਹ Shri Guru Harkrishan Sahib charitable eye hospital trust, ਉਹਨਾਂ ਨੇ ਫਿਰ ਆਈ ਹੌਸਪੀਟਲ ਦੀ ਨੀਂਹ ਰੱਖੀ ਜੀ। ਉਹ ਗੁਰੂ ਕਿਰਪਾ ਨਾਲ ਸੰਗਤਾਂ ਦਾ ਪਿਆਰ ਸਹਿਯੋਗ ਮਿਲਿਆ ਜੀ। ਦੋ ਸੌ ਇੱਕ ਦੇ ਵਿੱਚ ਮਲਟੀ ਸਪੈਸ਼ਲਿਟੀ ਹੌਸਪੀਟਲ ਬਣਿਆ। ਉਸ ਤੋਂ ਬਾਅਦ ਉਹਨਾਂ ਨੇ ਦੋ ਹਜ਼ਾਰ ਦੋ ਦੇ ਵਿੱਚ ਖੰਨੇ ਵਿਖੇ ਬ੍ਰਾਂਚ ਸ਼ੁਰੂ ਕੀਤੀ ਭਾਈ ਸਾਹਿਬ ਨੇ ਆਪਣੇ ਹੁੰਦਿਆਂ। ਦੋ ਹਜ਼ਾਰ ਚਾਰ ਦੇ ਵਿੱਚ ਸਰਹੰਦ ਵਿਖੇ ਬ੍ਰਾਂਚ ਕੀਤੀ ਅਤੇ ਉਸ ਤੋਂ ਬਾਅਦ ਡਿਵੈਲਪ ਹੁੰਦਾ ਹੋਇਆ ਰੋਪੜ ਵਿਖੇ, ਲੁਧਿਆਣਾ ਪੱਖੋਵਾਲ ਰੋਡ 'ਤੇ, ਹੁਣੇ ਅਸੀਂ ਕੱਲ੍ਹ ਆਰੰਭ ਕਰ ਗਏ ਹਾਂ ਸੁੰਦਰ ਨਗਰ ਲੁਧਿਆਣਾ ਵਿਖੇ, ਇਹ ਸੈਕਿੰਡ ਬ੍ਰਾਂਚ ਸ਼ੁਰੂ ਕੀਤੀ ਹੈ।
ਠੀਕ ਹੈ ਜੀ। ਹੂੰ
ਅਤੇ ਹੌਲੀ ਹੌਲੀ ਸੁਪਰ ਸਪੈਸ਼ਲਿਟੀ ਹੌਸਪੀਟਲ ਬਣਿਆ ਹੁਣ। ਉਹਨਾਂ ਇੱਕੋ ਹੀ ਸੀ ਉਹਨਾਂ ਦਾ, ਜਿਹੜੇ ਨਹੀਂ ਦੇ ਸਕਦੇ ਲੋੜਵੰਦ ਗਰੀਬ ਨੇ, ਉਹਨਾਂ ਨੂੰ ਅਸੀਂ ਚੈਰਿਟੀ ਦਿੰਦੇ ਹਾਂ।
ਬਿਲਕੁਲ,
ਹੁਣ ਮੋਤੀਆ ਬਿੰਦ ਦਾ ਆਪਰੇਸ਼ਨ ਜਿਹੜਾ ਟੋਟਲੀ ਸਾਰੀਆਂ ਬ੍ਰਾਂਚਾਂ 'ਤੇ ਫ੍ਰੀ ਆਫ ਕਾਸਟ ਹੁੰਦਾ ਜੀ।
ਕਿਆ ਬਾਤ ਹੈ,
ਡਾਇਲਸਿਸ ਜਿਹੜਾ ਤਿੰਨ ਹਜ਼ਾਰ ਰੁਪਏ ਆਮ ਤੌਰ 'ਤੇ ਮਿਨੀਮਮ ਲੱਗਦਾ ਜੀ। ਇੱਥੇ ਸੁਹਾਣੇ ਹੌਸਪੀਟਲ ਦੇ ਵਿੱਚ ਗਰੀਬਾਂ ਲਈ free O P D, free medicine centre ਖੋਲ੍ਹਿਆ। ਜਿਹੜੇ ਮਤਲਬ ਗਰੀਨ ਕਾਰਡ ਹੁੰਦੇ, ਜਿਨ੍ਹਾਂ ਕੋਲ ਬਹੁਤ ਲੋਅਰ ਇਨਕਮ ਗਰੁੱਪ ਹੈ, ਉਹਨਾਂ ਨੂੰ ਉਰਲੇ ਪਾਸੇ ਅਲੱਗ ਬਿਲਡਿੰਗ ਹੈ ਜੀ, ਉਹ ਕੋਈ ਪਰਚੀ ਨਹੀਂ ਲੈਂਦੇ ਉਹਨਾਂ ਤੋਂ, ਦਵਾਈਆਂ ਫ੍ਰੀ ਦਿੰਦੇ ਆ ਉਹਨਾਂ ਨੂੰ, ਫ੍ਰੀ ਚੈੱਕਅਪ ਹੁੰਦਾ ਜੀ। ਉੱਥੇ ਡਾਕਟਰ ਟੀਮ ਬਿਠਾਈ ਹੈ ਜੀ, ਉਹ ਉਹਨਾਂ ਵਾਸਤੇ ਜਿਹੜੇ ਬਿਲਕੁਲ ਲੋ ਇਨਕਮ ਗਰੁੱਪ ਹੈ। ਦਸ ਸਾਲਾਂ ਦੀ ਫਿਗਰ ਹੈ ਦਾਸ ਕੋਲ ਜੀ, ਦੋ ਹਜ਼ਾਰ ਇੱਕ ਤੋਂ ਲੈ ਕੇ ਲਗਾਤਾਰ ਹੁਣ ਤੱਕ ਸਾਡੇ ਕੋਲ ਇੱਕ ਕਰੋੜ ਅਠਾਈ ਲੱਖ ਪਚਾਨਵੇਂ ਹਜ਼ਾਰ ਰੁਪਏ ਅਸੀਂ ਚੈਰਿਟੀ ਕਰ ਚੁੱਕੇ ਹਾਂ ਜੀ, ਗਰੀਬ ਬੰਦਿਆਂ ਦੇ ਕੇ।
ਕਿਆ ਬਾਤ ਹੈ।
ਪੂਰੇ ਰਿਕਾਰਡ ਹੈ ਸਾਡੇ ਕੋਲ ਇਸ ਟਾਈਮ ਇੱਕ ਕਰੋੜ ਅਠਾਈ ਲੱਖ ਪਚਾਨਵੇਂ ਹਜ਼ਾਰ
ਹੂੰ ਮਤਲਬ ਜਿੰਨਾ ਵੀ ਇੱਥੇ ਕਾਰ ਵਿਹਾਰ ਹੁੰਦਾ ਸਾਰਾ ਹੀ ਲਿਖਿਆ ਵੀ ਜਾਂਦਾ ਔਰ ਆਡਿਟ ਕੀਤਾ ਜਾਂਦਾ।
ਸਾਰਾ ਟੋਟਲੀ ਆਡਿਟ ਹੁੰਦਾ ਹੈ ਸਾਰਾ। ਟਰਸਟ ਸੈਕਟਰੀ ਨੇ ਗੁਰਮੀਤ ਸਿੰਘ ਜੀ, ਉਹ ਭਾਈ ਸਾਹਿਬ ਦੇ ਹੁੰਦੇ ਬੈਠਦੇ ਸੀਗੇ, ਗਿਆਰਾਂ ਤੋਂ ਲੈ ਕੇ ਦੋ ਵਜੇ ਤੱਕ ਆਫਿਸ 'ਚ ਬੈਠਦੇ ਨੇ। ਜਿੰਨੇ ਨੀਡੀ ਪਰਸਨ ਆਉਂਦੇ ਨੇ ਆਪਣੀ ਸਾਰੀ ਦੱਸਦੇ ਨੇ ਸਾਡੇ ਕੋਲ ਫਾਈਨੈਂਸ਼ੀਅਲ ਸਟੇਟਸ ਹੈ ਨਹੀਂ, ਬਿਲਕੁਲ ਅੱਖਾਂ 'ਚ ਰੋਣ ਲੱਗ ਆਂਸੂ ਆਉਂਦੇ ਲੋਕਾਂ ਦੇ। ਫਿਰ ਸਾਡੇ ਮਨ 'ਚ ਕੁਦਰਤੀ ਭਾਈ ਸਾਹਿਬ ਨੇ ਦਇਆ ਪਾਈ ਆ ਵੀ ਕਹਿੰਦੇ ਉਹਨੂੰ ਖਾਲੀ ਨਹੀਂ ਭੇਜਣਾ। ਈਵਨ ਪੰਜ ਪੰਜ ਲੱਖ ਰੁਪਇਆ ਹੁੰਦਾ ਕਿ ਇਹਦਾ ਖਰਚਾ ਟੋਟਲੀ ਫ੍ਰੀ ਕਰੀਦਾ ਜੀ ਉਹ।
ਵਾਹਿਗੁਰੂ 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 ਵਾਹਿਗੁਰੂ
ਇੱਕੋ ਸੀਗਾ ਵੀ ਜਿੱਥੇ ਗੁਰਮਤਿ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ, ਉਹਨਾਂ ਅੰਦਰ ਇੱਕੋ ਹੀ ਪੀੜਾ ਸੀ ਮੈਂ ਮਨੁੱਖਤਾ ਦੀ ਸੇਵਾ ਰੱਜ ਕੇ ਕਰ ਸਕਾਂ, ਮੇਰੇ ਸਵਾਸ ਜਿਹੜੇ ਲੇਖੇ ਲੱਗ ਜਾਣ। ਤੇ ਉਹਨਾਂ ਦੇ ਇਸੇ ਏਮ ਨੂੰ ਲੈ ਕੇ ਪਾਏ ਹੋਏ ਪੂਰਨਿਆਂ ਤੇ ਅੱਜ ਸਮੁੱਚਾ ਟਰਸਟ ਜਿਹੜਾ ਸਾਡਾ ਸਾਰੀ ਟੀਮ ਲੱਗੀ ਹੋਈ ਹੈ।
ਵਾਹਿਗੁਰੂ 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 ਵਾਹਿਗੁਰੂ।
ਤੇ ਦੁਨੀਆ ਦੇ ਵਿੱਚ ਆਮ ਤੌਰ ਤੇ ਭਾਈ ਸਾਹਿਬ ਜੀ ਅਸੀਂ ਦੇਖਦੇ ਹਾਂ ਕਿ ਜਿਵੇਂ ਸਿਹਤ ਸਹੂਲਤਾਂ ਜਾਂ ਜਿਹੜੀ ਵਿੱਦਿਆ ਹੈ ਉਹ ਇੱਕ ਕੇਵਲ ਪੇਸ਼ਾ ਬਣ ਗਈ ਤੇ ਲੋਕਾਂ ਨੂੰ ਆਮ ਗਰੀਬ ਵਰਗ ਦੀ ਪਹੁੰਚ ਤੋਂ ਉਹ ਦੂਰ ਜਾ ਰਹੀ ਹੈ। ਤੇ ਤੁਸੀਂ ਜਿਵੇਂ ਦੱਸਿਆ ਕਿ ਹੋਰਾਂ ਹਸਪਤਾਲਾਂ ਨਾਲੋਂ ਆਪਣੀ ਇੱਥੇ ਗਰੀਬਾਂ ਦੇ ਕੋਲੋਂ ਜਾਂ ਸੰਗਤ ਦੇ ਕੋਲੋਂ ਬਹੁਤ ਘੱਟ ਪੈਸੇ ਲਏ ਜਾਂਦੇ ਆ, ਫਿਰ ਇਹ ਸਾਰੇ ਨੂੰ ਮੇਨਟੇਨ ਕਿੱਦਾਂ ਕੀਤਾ ਜਾਂਦਾ?
ਪੇ if you can, ਜਿਹੜੇ ਦੇ ਸਕਦੇ ਨੇ ਉਹਨਾਂ ਤੋਂ ਲਈਦੇ ਨੇ ਪੂਰੇ, ਜਿਹੜੇ ਦੇ ਸਕਦੇ ਨੇ ਪੈਸੇ ਨਹੀਂ ਹੁੰਦਾ ਚੱਲ ਨਹੀਂ ਸਕਦਾ ਫਿਰ ਐਡਾ ਵੱਡਾ ਕਰੋੜਾਂ ਰੁਪਏ ਦਾ ਦੇਖੋ ਸਾਡਾ ਟਰਨ ਓਵਰ ਹੈ ਮਹੀਨੇ ਦੀ, ਇੰਨਾ ਵੱਡਾ ਹਾਈਲੀ ਕੁਆਲੀਫਾਈਡ ਸਟਾਫ ਹੈ ਕਿ ਇੱਕ ਡਾਕਟਰ ਦੀ ਤਨਖਾਹ ਅੱਠ ਅੱਠ ਲੱਖ ਰੁਪਏ ਮਹੀਨਾ ਜੀ, ਬਹੁਤ ਹਾਈ ਕੁਆਲੀਫਾਈਡ ਡਾਕਟਰ ਨੇ ਉਹ, ਕਿਉਂਕਿ ਜਿਨ੍ਹਾਂ ਤੋਂ ਲੈਂਦੇ ਆ ਉਹੀ ਫਿਰ ਅਸੀਂ ਗਰੀਬਾਂ ਨੂੰ ਅੱਗੇ ਚੈਰਿਟੀ ਦਿੰਦੇ ਹਾਂ, ਜੇ ਲਵਾਂਗੇ ਨਹੀਂ ਫਿਰ ਤਾਂ ਦੇ ਨਹੀਂ ਸਕਦੇ।
ਹਾਂਜੀ, ਸੋ ਭਾਈ ਸਾਹਿਬ ਜੀ ਗੱਲਬਾਤ ਅਸੀਂ ਇਸੇ ਤਰ੍ਹਾਂ ਜਾਰੀ ਰੱਖਾਂਗੇ। ਮੈਂ ਚਾਹਾਂਗਾ ਤੁਸੀਂ ਸੰਗਤ ਦੇ ਨਾਲ ਇੱਕ ਸ਼ਬਦ ਦੀ ਸਾਂਝ ਜ਼ਰੂਰ ਪਾਓ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਭਾਈ ਸਾਹਿਬ ਜੀ ਅਗਲਾ ਸਵਾਲ ਮੇਰਾ ਇਹ ਹੋਵੇਗਾ ਕਿ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਪੰਥ ਰਤਨ, ਉਹਨਾਂ ਦੇ ਨਾਲ ਜੁੜੀ ਹੋਈ ਕੋਈ ਅਜਿਹੀ ਘਟਨਾ ਜਿਹੜੀ ਤੁਸੀਂ ਸੰਗਤ ਦੇ ਨਾਲ ਸਾਂਝੀ ਕਰਨੀ ਚਾਹੁੰਦੇ ਹੋ, ਕੋਈ ਇੱਕ ਅਜਿਹੀ ਯਾਦ?
ਉਹਨਾਂ ਨੇ ਇੱਕੋ ਜਦੋਂ ਨਾਈਨਟੀ ਵਨ ਦਾਸ ਨੂੰ ਉੱਥੇ ਹੁਕਮ ਦਿੱਤਾ ਨਾ ਸਹੁਰੇ ਘਰ, ਉਹ ਮੇਰੇ ਲਈ ਦੇਖੋ ਬੜੀ ਵੱਡੀ ਸਰਪ੍ਰਾਈਜ਼ ਸੀਗਾ, ਇਹ ਲਾਈਫ ਦਾ ਬੜਾ ਵੱਡਾ ਡਿਸੀਜਨ ਸੀਗਾ।
ਅਤੇ ਉਸੇ ਚੀਜ਼ ਨੇ ਮੇਰੇ ਜੀਵਨ ਦੇ ਵਿੱਚ ਬਦਲਾਅ ਲਿਆਂਦਾ ਜੀ। ਜੋ ਉਹਨਾਂ ਨੇ ਇੱਥੇ ਬੁਲਾਇਆ ਸੇਵਾ ਸੇਵਾ 'ਚ, ਫਿਰ ਆਪ ਹੁਕਮ ਕਰਕੇ ਆਪ ਸੇਵਾ ਲੈਂਦੇ ਰਹੇ ਨੇ, ਆਪ ਸਰੀਰ ਨੂੰ ਵਰਤੇ। ਹੁਣ ਇੱਕੋ ਹੀ ਆ ਵੀ ਜਿੰਨੇ ਸਵਾਸ ਨੇ ਅਖੀਰਲੇ ਸਮੇਂ ਤੱਕ ਸੇਵਾ ਸੰਗਤਾਂ ਦੀ ਚਰਨ ਧੂੜ ਮਿਲੇ ਬਸ।
ਤੁਸੀਂ ਇਸ ਖਾਸ ਘਟਨਾ ਦਾ ਜਿਹੜਾ ਸਾਡੇ ਨਾਲ ਜ਼ਿਕਰ ਕੀਤਾ, ਆਮ ਤੌਰ 'ਤੇ ਵੇਖਿਆ ਜਾਂਦਾ ਕਿ ਜਿਹੜਾ ਆਮ ਸਧਾਰਨ ਪਰਿਵਾਰ ਹੁੰਦਾ ਹੈ, ਸਧਾਰਨ ਇਨਸਾਨ ਹੁੰਦਾ ਹੈ, ਪਰਿਵਾਰ ਦੇ ਝਮੇਲੇ ਵਿੱਚੋਂ ਜਾਂ ਤਾਮਝਾਮ ਦੇ ਵਿੱਚੋਂ ਨਿਕਲਣਾ ਉਹਦੇ ਵਾਸਤੇ ਬਹੁਤ ਔਖਾ ਹੁੰਦਾ। ਭਾਈ ਸਾਹਿਬ ਜੀ ਨੇ ਤੁਹਾਨੂੰ ਹੁਕਮ ਕੀਤਾ, ਤੁਸੀਂ ਉਹ ਤੁਸੀਂ ਉਹ ਹੁਕਮ ਮੰਨਿਆ ਤੇ ਉਹ ਉਸ ਫਿਰ ਜੀ ਫਿਰ ਵੀ ਉਸ ਸਮੇਂ ਜਿਹੜੀ ਜਿਹੜੀ ਉਸ ਸਮੇਂ ਤੁਹਾਡੀ ਮਾਨਸਿਕ ਅਵਸਥਾ ਸੀ ਉਹ ਕੀ ਸੀ, ਕੀ ਚੱਲ ਰਿਹਾ ਸੀ ਮਨ 'ਚ ਕਿ ਜਾਵਾਂ ਜਾਂ ਨਾ ਜਾਵਾਂ?
ਵਰਤੇ ਵੀ ਵਰਤੇ ਵੀ ਆਪ ਜੀ ਉਹ ਫਿਰ, ਨਹੀਂ ਤਾਂ ਕਿਉਂਕਿ ਦਾਸ ਦੇ ਇਕੱਲੇ ਸੀ ਉਦੋਂ, ਮਿਸਿਸ ਵੀ ਕੋਲ ਨਹੀਂ ਸੀਗੇ ਜੀ, ਉਹ ਫੈਮਿਲੀ ਵੱਲੋਂ ਸਹਿਯੋਗ ਮਿਲਿਆ ਜੀ ਬੜਾ ਵੱਡਾ। ਮੇਰੇ ਮਨ 'ਚ ਤਾਂ ਇਹੀ ਸੀ ਵੀ ਮੈਂ ਕਿਹਾ ਵੀ ਅਜੇ ਹੁਣ ਇਨਸਾਨ ਦੀ ਸੇਵਾ ਦੇ ਰਹੇ ਨੇ, ਸਾਰੀ ਉਮਰ ਸੰਗਤ ਦੀ ਚਰਨਾਂ ਦੀ ਧੂੜ ਮਿਲੂਗੀ, ਅਤੇ ਇਸ ਤੋਂ ਵੱਡਾ ਮੇਰੇ ਲਈ ਹੋਰ ਲੱਕੀ ਟਾਈਮ ਕਿਹੜਾ, ਗੋਲਡਨ ਅਪਰਚੁਨਿਟੀ ਲਾਈਫ ਦੀ, ਵੀ ਸਮਾਂ ਸਿਰ ਸਫਲ ਹੋ ਜਾਊਗਾ, ਜੀਵਨ ਲੇਖੇ ਲੱਗ ਜਾਊਗਾ।
ਹੂੰ। ਇੱਕ ਮੈਂ ਇੱਕ ਹਟ ਕੇ ਵੈਸੇ ਇਹ ਸਵਾਲ ਕਰਾਂਗਾ ਕਿ ਤੁਹਾਡੇ ਮਨ 'ਚ ਕਦੀ ਖਿਆਲ ਆਇਆ ਨਹੀਂ ਕਿ ਤੁਸੀਂ ਹੀ ਕਿਉਂ, ਹੋਰ ਵੀ ਬਹੁਤ ਸੰਗਤ ਸੀ ਪਰ ਭਾਈ ਦਵਿੰਦਰ ਸਿੰਘ ਖਾਲਸਾ ਹੀ ਕਿਉਂ ਚੁਣੇ?
ਪਰ ਉਹਨਾਂ ਨੇ ਜਿਵੇਂ ਹੁਕਮ ਲਾਇਆ, ਦੇਖੋ ਦਰਗਾਹੀ ਖੇਡ ਸੀ ਨਾ ਉਹਨਾਂ ਦੀ।
ਕਿਆ ਬਾਤ।
ਦਾਸ ਦੇ ਸੁਪਨੇ 'ਚ ਅੱਜ ਤੱਕ ਜਿੱਦਣ ਦਸਤਾਰ ਵੀ ਦੇਣੀ ਸੀ ਦਾਸ ਨੂੰ, ਉਹਨਾਂ ਦੇ ਮਾਤਾ ਜੀ ਜਾਤਨ ਧੰਨ ਧੰਨ ਮਾਤਾ ਪਾਰੂ ਜੀ, ਦੋ ਹਜ਼ਾਰ ਤਿੰਨ ਦੇ ਦਸੰਬਰ ਦੀ ਗੱਲ ਹੈ ਜੀ, ਉਦੋਂ ਤੱਕ ਮੈਨੂੰ ਨਹੀਂ ਸੀ ਪਤਾ ਵੀ ਉਹਨਾਂ ਨੇ ਮੈਨੂੰ ਆਪਣੀ ਥਾਂ 'ਤੇ ਸੇਵਾ ਦੇਣੀ ਹੈ ਜੀ।
ਹਾਂ। ਹੂੰ। ਹੂੰ।
ਉਸ ਦਿਨ ਤੱਕ ਨਹੀਂ ਸੀ ਪਤਾ ਮੈਨੂੰ ਸੀ, ਸਿਰਫ ਉਹਨਾਂ ਨੇ ਜੋ ਹੁਕਮ ਲਾਏ ਨੇ ਮੈਨੂੰ ਵੀ ਸਾਰੀਆਂ ਸੇਵਾਵਾਂ ਕਰਨੀਆਂ, ਹੋਰ ਜੋ ਬਚਨ ਕਰਦੇ ਸੀ ਮੇਰੇ ਲਈ ਉਹਨਾਂ ਦੇ ਬਚਨ ਹੀ ਸਭ ਕੁਛ ਸੀਗਾ ਬਸ।
ਕਿਆ ਬਾਤ ਹੈ।
ਮੇਰੇ ਲਈ ਆਪਣੀ ਕੋਈ ਇੱਛਾ ਹੈ ਨਹੀਂ ਸੀ ਕੋਈ, ਨਾ ਕੋਈ ਆਪਣਾ ਫੁਰਨਾ ਸੀਗਾ ਵੀ ਸਰੀਰ ਉਹਨਾਂ ਦਾ, ਵਰਤਣਾ ਉਹਨਾਂ ਨੇ ਹੈ, ਖੇਡ ਉਹਨਾਂ ਦੀ।
ਤੇ ਇਹ ਸਾਰਾ ਪ੍ਰੇਮ ਜਿਹੜਾ ਭਾਈ ਸਾਹਿਬ ਜੀ ਨਾਲ ਤੁਹਾਡਾ ਬਣਿਆ, ਉਹਨਾਂ ਦੀ ਕਥਾ ਦੇ ਰਾਹੀਂ ਉਹਨਾਂ ਦਾ Kirtan ਸੁਣ ਸੁਣ ਕੇ ਬਣਿਆ।
ਨਹੀਂ, ਉਹਨਾਂ ਦੀ ਤਾਂ ਦੇਖੋ ਦਰਗਾਹੀ ਰੂਹ ਸੀ ਨਾ, ਉਹ ਕਈ ਜਨਮਾਂ ਦਾ ਉਹਨਾਂ ਤਪ ਸੀਗਾ, ਇੱਕ ਜਨਮ ਦੀ ਭਗਤੀ ਹੈ ਨਹੀਂ ਸੀ ਹੋਈ, ਉਹਨਾਂ ਨੂੰ ਅਸੀਂ ਪਹਿਚਾਣ ਨਹੀਂ ਸਕੇ।
ਕਿਆ ਬਾਤ ਹੈ।
ਖੇਡ ਉਹਨਾਂ ਦੀ ਆਪਣੀ ਹੁੰਦੀ ਹੈ ਮਹਾਂਪੁਰਸ਼ਾਂ ਦੀ, ਠੀਕ ਹੈ ਨਾ, ਵਰਤਣਾ ਵੀ ਉਹਨਾਂ ਨੇ ਹੁੰਦਾ, ਚੋਜ ਉਹਨਾਂ ਦੇ ਹੁੰਦੇ ਨੇ। ਕਾਠ ਕੀ ਪੁਤਲੀ ਕਹਾਂ ਕਰੇ ਬਪਰੀ, ਖਿਲਾਵਨ ਹਾਰੋ ਜਾਣੈ, ਜੈਸਾ ਖੇਲ ਕਰਾਵੇ ਬਾਜੀਗਰ ਤੈਸੋ ਹੀ ਸਾਜਨਾ।
ਬਿਲਕੁਲ।
ਇਸ ਕਠਪੁਤਲੀ ਨੇ ਕੀ ਨੱਚਣਾ ਜੀ, ਡੋਰੀ ਉਹਨਾਂ ਦੇ ਹੱਥ ਸੀਗੀ, ਲਗਾਮ ਉਹਨਾਂ ਨੇ ਫੜੀ ਹੈ, ਤੁਣਕਾ ਉਹ ਮਾਰਦੇ ਸੀ, ਤੋਰੀ ਗਏ ਨੇ, ਅੱਜ ਵੀ ਤੋਰ ਰਹੇ ਨੇ, ਅੱਜ ਵੀ ਚਾਹੇ ਹਾਜ਼ਰ ਨਾਜ਼ਰ ਨੇ, ਸਾਨੂੰ ਦਿਖਾਈ ਨਹੀਂ ਦਿੰਦੇ, ਸ਼ਬਦ ਰੂਪ ਹੋ ਕੇ ਅੱਜ ਵੀ ਵਰਤਦੇ ਨੇ।
ਹੂੰ। ਕਿਆ ਬਾਤ ਹੈ। ਸੋ ਭਾਈ ਸਾਹਿਬ ਜੀ, ਗੁਰਦੁਆਰਾ ਸਾਹਿਬ ਵੱਲੋਂ ਜਿਹੜੀਆਂ ਹੁਣ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ ਜਾਂ ਦਿੱਤੀਆਂ ਜਾ ਰਹੀਆਂ ਨੇ, ਬਹੁਤ ਵੱਡੇ ਕਾਰਜ ਕੀਤੇ ਜਾ ਰਹੇ ਨੇ, ਭਾਵੇਂ ਉਹ ਸਿਹਤ ਸਹੂਲਤਾਂ ਨੇ, ਭਾਵੇਂ ਉਹ ਵਿੱਦਿਅਕ ਅਦਾਰੇ ਨੇ, ਭਾਵੇਂ ਉਹ ਸਮਾਜਿਕ ਸੇਵਾ ਹੈ, ਬਹੁਤ ਵੱਡੀਆਂ ਸੇਵਾਵਾਂ ਜੋ ਚੱਲ ਰਹੀਆਂ ਨੇ। ਤੁਸੀਂ ਨਿਸ਼ਕਾਮ Kirtan ਵੀ ਕਰਦੇ ਹੋ, ਜਗ੍ਹਾ ਜਗ੍ਹਾ ਸੰਗਤਾਂ ਦੇ ਵਿੱਚ ਜਾ ਕੇ ਗੁਰੂ ਦੀ ਉਸਤਤ ਵੀ ਕਰਦੇ ਹੋ, ਇਹ ਸਾਰਾ ਕੁਝ ਫਿਰ ਕਿਵੇਂ ਸੰਭਾਲਦੇ ਹੋ?
ਇੱਕ ਤਾਂ ਦੇਖੋ ਟਰੱਸਟ ਸਾਡਾ ਪੰਜ ਮੈਂਬਰਾਂ ਟਰੱਸਟ ਹੈ ਨਾ, ਸਾਰਾ ਆਰਗੇਨਾਈਜ਼ਡ, ਵੈਲ ਆਰਗੇਨਾਈਜ਼ਡ, ਉਹੀ ਦੇਖ ਰਹੇ ਸਾਰਾ ਹਸਪੀਟਲ ਦਾ।
ਹਾਂਜੀ
ਦਾਸ ਦਾ ਹੁੰਦਾ ਵੀ ਜਿਵੇਂ ਜੱਥਾ ਸਾਡੇ ਨਾਲ ਹੁਣ Kirtan ਅਸੀਂ ਕਰਨ ਜਾਣਾ ਸੇਵਾ 'ਚ, ਅਲੱਗ ਅਲੱਗ ਸਟੇਟਾਂ 'ਚ ਜਾਂਦੇ, ਫੋਰਨ ਕੰਟਰੀ ਵੀ ਜਾਈਦਾ, ਠੀਕ ਹੈ ਨਾ।
ਹਾਂਜੀ।
ਅਤੇ ਅਰਦਾਸ ਜਿਹੜੀ ਹੈ ਦਾਸ ਨੂੰ ਲੱਗਿਆ ਅੱਜ ਤੱਕ ਜੀਵਨ 'ਚ ਸਭ ਤੋਂ ਵੱਡੀ ਮੈਰੀਕਲ ਸ਼ਕਤੀ ਹੈ। ਸਰੀਰ ਦੀ ਆਪਣੀ ਕੋਈ ਸਮਰੱਥਾ ਨਹੀਂ, ਮੇਰੀ ਉਮਰ ਤਰੇਂਹਠ ਸਾਲ ਹੋ ਗਈ ਇਸ ਟਾਈਮ, ਅਤੇ ਗੁਰੂ ਦੀ ਕਿਰਪਾ ਨਾਲ ਤੰਦਰੁਸਤੀ ਮਿਲੀ ਹੋਈ ਹੈ, ਉਹਨਾਂ ਦੀ ਨਿਆਮਤ ਹੈ ਇਹ, ਠੀਕ ਹੈ ਨਾ।
ਕਿਆ ਬਾਤ ਹੈ।
ਜੋ ਉਹਨਾਂ ਨੇ ਰਾਹ ਦਿਖਾਇਆ ਮਹਾਂਪੁਰਸ਼ਾਂ ਨੇ, ਉਹਨਾਂ ਦੇ ਦੱਸੇ ਹੋਏ ਰਾਹ 'ਤੇ ਤੁਰਾਂਗੇ, ਪੂਰਾ ਫੇਥ ਰੱਖਾਂਗੇ, ਠੀਕ ਹੈ ਨਾ, ਸਰੀਰ ਵੀ ਠੀਕ ਰਹੂਗਾ।
ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਖਾਲਸਾ ਵੱਲੋਂ ਬਹੁਤ ਸਾਰੇ ਕਾਰਜ ਆਰੰਭ ਕੀਤੇ ਗਏ, ਜਿਹਦੇ ਵਿੱਚ ਸਿਹਤ ਸਹੂਲਤਾਂ ਸੀਗੀਆਂ, ਸਿੱਖਿਆ ਦੀਆਂ ਸਹੂਲਤਾਂ ਸੀਗੀਆਂ ਕਿ ਉੱਥੋਂ ਹਰੇਕ ਆਮ ਇਨਸਾਨ ਵੀ ਸਿੱਖਿਆ ਪ੍ਰਾਪਤ ਕਰ ਸਕੇ, ਸਿਹਤ ਦੀਆਂ ਸਹੂਲਤਾਂ ਲੈ ਸਕੇ।
ਔਰ ਉਸ ਟੀਚੇ ਨੂੰ ਹੁਣ ਤੁਹਾਨੂੰ ਸੌਂਪੀ ਗਈ ਉਹ ਸੇਵਾ ਉਹਨਾਂ ਵੱਲੋਂ, ਤੇ ਉਹ ਸੇਵਾ ਨੂੰ ਅਗਾਂਹ ਵਧਾਉਣ ਦੇ ਲਈ ਹੋਰ ਕਿਹੜੇ ਕਿਹੜੇ ਤੁਹਾਡੇ ਟੀਚੇ ਨੇ, ਹੋਰ ਕਿਹੜੇ ਕਿਹੜੇ ਮੁਕਾਮ ਨੇ, ਕੀ ਕੀ ਕੀਤਾ ਜਾ ਰਿਹਾ?
Shri Guru Harkrishan Sahib charitable eye hospital ਦੇ ਵਿੱਚ ਸਾਰੀਆਂ ਜਿੰਨੀਆਂ ਸਿਹਤ ਦੀਆਂ ਜਿਤਨੀਆਂ ਬ੍ਰਾਂਚਿਸ ਨੇ, ਸਾਰੀਆਂ ਚੱਲ ਰਹੀਆਂ। ਹੁਣ ਇਸ ਟਾਈਮ ਸਾਰਿਆਂ ਨੂੰ ਜਿਹੜਾ ਪੰਜਾਬ ਦੇ ਵਿੱਚ ਲੋੜ ਹੈਗੀ ਹੈ ਕੈਂਸਰ ਦੀ, ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੈ, ਤੀਹ ਤੀਹ ਲੱਖ ਰੁਪਏ ਲੱਗ ਜਾਂਦਾ ਜੀ ਬੰਦੇ ਦੀ, ਫਿਰ ਵੀ ਡੈਥ ਹੋ ਜਾਂਦੀ ਹੈ। ਅਤੇ ਅਸੀਂ ਇਹੀ ਸੋਚਿਆ ਵੀ ਇੱਕ ਗਰੀਬ ਬੰਦੇ ਦੀ ਲੋੜ ਪੂਰੀ ਕਰਦੇ ਹਾਂ, ਅਸੀਂ ਫੁੱਲ ਫਲੈਜਡ ਅਸੀਂ ਕੈਂਸਰ ਦਾ ਕੀਮੋਥੈਰੇਪੀ, ਰੇਡੀਓਲੋਜੀ ਪੂਰਾ ਅੰਡਰਗਰਾਊਂਡ ਬੇਸਮੈਂਟ 'ਚ ਇੰਪਲਾਂਟ ਸ਼ੁਰੂ ਕੀਤਾ ਜਾਵੇ। ਔਰ ਛੇ ਮਹੀਨੇ ਦੇ ਅੰਦਰ ਅੰਦਰ ਅਸੀਂ ਗੁਰੂ ਕਿਰਪਾ ਨਾਲ ਜਿਵੇਂ ਸਾਨੂੰ ਸੰਗਤਾਂ ਦਾ ਪਿਆਰ ਮਿਲ ਰਿਹਾ, ਛੇ ਮਹੀਨੇ ਤੱਕ ਅਸੀਂ ਫੁੱਲੀ ਫਲੈਜਡ ਕੈਂਸਰ ਦਾ ਇੱਥੇ ਬ੍ਰਾਂਚ ਸ਼ੁਰੂ ਕਰ ਦਿੰਦੇ।
ਤੇ ਗੁਰਦੁਆਰਾ ਸਾਹਿਬ ਦੀ ਰੋਜ਼ਾਨਾ ਦੀ ਰੂਟੀਨ ਕੀ ਹੁੰਦੀ ਹੈ? ਮੈਂ ਸਮਝਦਾ ਸੰਗਤ ਦੇ ਨਾਲ ਉਹਦੀ ਜ਼ਰੂਰ ਸਾਂਝ ਪਾਓ ਕਿ ਕੀ ਕੀ ਇੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਕੀ ਰੂਟੀਨ ਹੁੰਦੀ ਹੈ।
ਭਾਈ ਸਾਹਿਬ ਦੇ ਹੁੰਦੇ ਆ ਨਾ ਤਿੰਨ ਵਜੇ ਪ੍ਰਕਾਸ਼ ਹੁੰਦਾ ਜੀ, ਸਵਾ ਤਿੰਨ ਤੋਂ ਸਾਢੇ ਚਾਰ ਤੱਕ ਪੰਜਾਂ ਬਾਣੀ ਦਾ ਨਿਤਨੇਮ ਹੁੰਦਾ ਜੀ। ਫਿਰ ਸੰਪੂਰਨ ਆਸਾ ਜਵਾਰ Hazoori Ragi ਕਰਦਾ ਜੀ, ਪੌਣੇ ਛੇ ਵਜੇ ਤੱਕ ਅਰਦਾਸ ਹੁੰਦੀ ਹੈ। ਉਸ ਤੋਂ ਬਾਅਦ ਆਪਣਾ ਲੜੀਵਾਰ ਕਥਾ ਜੀ। ਉਸ ਤੋਂ ਬਾਅਦ ਜਿਵੇਂ ਨੌ ਵਜੇ ਦੀਵਾਨ ਦੀ ਸਮਾਪਤੀ ਹੁੰਦੀ ਹੈ। ਭਾਈ ਸਾਹਿਬ ਦੇ ਜਾਣ ਤੋਂ ਬਾਅਦ ਬਾਰਾਂ ਸਾਲ ਹੋ ਗਏ, ਗੁਰੂ ਕਿਰਪਾ ਨਾਲ ਬਾਹਰੋਂ ਸੰਗਤਾਂ ਆ ਕੇ ਇੱਕ ਘੰਟਾ SIMRAN ਕਰਦੀਆਂ ਮਾਈਕ 'ਤੇ, ਸ਼ਾਮ ਦੇ ਚਾਰ ਵਜੇ ਤੱਕ ਰੂਟੀਨ ਚੱਲਦੀ ਹੈ ਜੀ। ਫਿਰ ਸ਼ਾਮ ਨੂੰ ਫਿਰ ਸੋਦਰ ਦੀ ਚੌਂਕੀ ਜੀ, ਉਸ ਤੋਂ ਬਾਅਦ ਰਾਤ ਨੂੰ ਫਿਰ ਸੱਤ ਤੋਂ ਅੱਠ SIMRAN ਹੁੰਦਾ ਜੀ। ਇਹ ਡੇਲੀ ਇੱਕ ਅਖੰਡ ਪਾਠ ਦੀ ਲੜੀ ਇੱਥੇ ਭਾਈ ਸਾਹਿਬ ਦੇ ਹੁੰਦੇ ਚੱਲਦੀ ਹੈ ਜੀ। ਇੱਥੇ ਇੱਕੋ ਖਾਸੀਅਤ ਹੈਗੀ, ਆਮ ਸਥਾਨਾਂ 'ਤੇ ਹੁੰਦਾ ਵੀ ਪਾਠ ਆਰੰਭ ਕਰਤਾ, ਸਮਾਪਤੀ 'ਤੇ ਆਉਂਦੇ ਨੇ ਸਾਰੇ, ਕੋਈ ਬੈਠਦਾ ਨਹੀਂ। ਭਾਈ ਸਾਹਿਬ ਨੇ ਕਿਹਾ ਸੀ ਗੁਰੂ ਸਾਹਿਬ ਦੀ ਹਜ਼ੂਰੀ 'ਚ ਪਾਠ ਸੁਣਨਾ ਹੈਗਾ, ਔਰ ਪੂਰਾ ਪਰਿਵਾਰ ਇੱਥੇ ਆ ਕੇ ਦੋ ਦਿਨ ਰਹਿੰਦਾ ਜੀ।
ਕਿਆ ਬਾਤ।
ਦੋ ਦਿਨ ਜਦੋਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਆਪਾਂ ਪਾਠ ਸੁਣਾਂਗੇ, ਦੇਖੋ ਫਿਰ ਦੇਖੋ ਸਾਨੂੰ ਫਲ ਮਿਲਣਾ ਉਹਦਾ। ਇਸ ਕਰਕੇ ਉਹਨਾਂ ਨੇ ਇਹ ਸ਼ੁਰੂ ਕੀਤਾ ਹੈ ਲਗਾਤਾਰ ਮਹੀਨੇ ਬਾਅਦ ਨਾਮ ਅਭਿਆਸ ਕਮਾਈ ਸਮਾਗਮ। ਭਾਈ ਸਾਹਿਬ ਤੋਂ ਬਾਅਦ ਬਾਰਾਂ ਸਾਲ ਹੋ ਗਏ ਜੀ। ਹਰ ਸੈਕਿੰਡ ਸੈਚਰਡੇ ਤੇ ਸੰਡੇ ਹੁੰਦਾ, ਦਸ ਦੀਆਂ ਚਾਰ ਹਾਜ਼ਰੀਆਂ ਹੁੰਦੀਆਂ ਇਹਦੇ 'ਚ, ਅਤੇ ਸੰਗਤਾਂ ਉਹਦੇ 'ਚ ਦਿੱਲੀ, ਜਲੰਧਰ, ਲੁਧਿਆਣਾ, ਹੋਰ ਸ਼ਹਿਰਾਂ ਤੋਂ ਆਉਂਦੀਆਂ ਨੇ।
ਸੋ ਗੁਰਦੁਆਰਾ ਸਾਹਿਬ ਸੋਹਾਣਾ ਦੀ ਦੁਨੀਆ ਦੇ ਵਿੱਚ ਅੱਜ ਇੱਕ ਪਛਾਣ ਆ ਵੱਖਰੀ, ਔਰ ਮੈਂ ਸਮਝਦਾ ਕਿ ਸੰਗਤ ਦੇ ਨਾਲ ਇਸ ਚੀਜ਼ ਦੀ ਸਾਂਝ ਤੁਸੀਂ ਜ਼ਰੂਰ ਪਾਓ ਕਿ ਕਿਹੜੇ ਕਿਹੜੇ ਵੱਡੇ ਸਮਾਗਮ ਇੱਥੇ ਕੀਤੇ ਜਾਂਦੇ ਆ।
ਧੰਨ ਧੰਨ ਬਾਬਾ ਅਤਰ ਸਿੰਘ ਮਸਤਾਨੇ ਸਾਹਿਬ ਵਾਲਿਆਂ ਦੀ ਅਤੇ ਪੰਥ ਰਤਨ ਭਾਈ ਸਾਹਿਬ ਜਸਵੀਰ ਸਿੰਘ ਖਾਲਸਾ, ਉਹਨਾਂ ਦੀ ਯਾਦ 'ਚ ਮਾਰਚ ਦਾ ਲਾਸਟ ਵੀਰਵਾਰ ਤੋਂ ਐਤਵਾਰ ਚਾਰ ਦਿਨ ਦਾ ਸਮਾਗਮ ਹੁੰਦਾ। ਭਾਈ ਸਾਹਿਬ ਦੇ ਹੁੰਦਿਆਂ ਹੀ ਚੱਲਦਾ, ਜਿਹਦੇ 'ਚ ਅਸੀਂ ਢਾਡੀ ਦਰਬਾਰ ਹੁੰਦਾ ਜੀ, Kirtan ਦਰਬਾਰ ਹੁੰਦੇ ਨੇ, ਸੰਤ ਮਹਾਂਪੁਰਸ਼ ਆਉਂਦੇ ਨੇ। ਸਵੇਰੇ ਤਿੰਨ ਤੋਂ ਲੈ ਕੇ ਰਾਤ ਦੇ ਗਿਆਰਾਂ ਤੱਕ ਕੰਟੀਨਿਊ ਪ੍ਰੋਗਰਾਮ ਚੱਲਦਾ ਜੀ। ਜਿਤਨੇ ਮਹਾਨ ਪੰਥ ਦੇ ਕੀਰਤਨੀਏ ਨੇ, ਵਿਦਵਾਨ ਨੇ, ਸੰਤ ਮਹਾਂਪੁਰਸ਼ ਨੇ, ਜਿੰਨੇ ਜੁੜੀਆਂ ਹੋਈਆਂ ਰੂਹਾਂ ਨੇ, ਇੱਕੋ ਪਲੇਟਫਾਰਮ 'ਤੇ ਉਹ ਚਾਰ ਦਿਨ ਲਗਾਤਾਰ ਇੱਥੇ ਢਾਈ ਤਿੰਨ ਲੱਖ ਦੀ ਸੰਗਤ ਆਉਂਦੀ ਦੇਸ਼ਾਂ ਵਿਦੇਸ਼ਾਂ ਤੋਂ ਜੀ।
ਕਿਆ ਬਾਤ ਹੈ।
ਉਹਦੇ 'ਚ ਫਿਰ ਜੋ ਮਾਣਿਆ ਜਿਨ੍ਹਾਂ ਨੇ ਆਨੰਦ, ਉਹ ਆਪ ਜਾਣਦੇ ਨੇ ਜੀ।
ਭਾਈ ਸਾਹਿਬ ਜੀ, ਮਾਨਵਤਾ ਦੇ ਕਲਿਆਣ ਦੇ ਲਈ ਜਿਹੜੇ ਆਪ ਜੀ ਵੱਲੋਂ ਕਾਰਜ ਕੀਤੇ ਜਾ ਰਹੇ ਆ ਜਾਂ ਗੁਰਮਤਿ ਦੇ ਪ੍ਰਚਾਰ ਪ੍ਰਸਾਰ ਵਾਸਤੇ ਜਿੰਨੇ ਵੀ ਕਾਰਜ ਸਮੁੱਚੇ ਕੀਤੇ ਜਾ ਰਹੇ ਆ, ਮੈਂ ਸਮਝਦਾ ਕਿਸੇ ਵੀ ਅਵਾਰਡ ਦੇ ਸ਼ਾਇਦ ਮੁਹਤਾਜ ਨਹੀਂ ਨੇ, ਪਰ ਫਿਰ ਵੀ ਸੰਗਤਾਂ ਵੱਲੋਂ, ਪੰਥ ਵੱਲੋਂ ਆਪ ਜੀ ਨੂੰ ਸ਼੍ਰੋਮਣੀ ਸੇਵਾ ਰਤਨ ਅਵਾਰਡ ਦਿੱਤਾ ਗਿਆ। ਭਾਈ ਸਾਹਿਬ ਜੀ ਦਾ ਅਵਾਰਡ ਆਪ ਜੀ ਨੂੰ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵੱਲੋਂ ਬਖਸ਼ਿਸ਼ ਕੀਤਾ ਗਿਆ।
ਇਹਦੇ ਬਾਰੇ ਕੀ ਸਮਝਦੇ ਹੋ ਤੁਸੀਂ?
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ।
ਕਿਆ ਬਾਤ ਹੈ।
ਦਾਸ ਦਾ ਸ਼ੁਰੂ ਤੋਂ ਇਹੀ ਮਨ ਦੇ ਅੰਦਰ ਖਿਆਲ ਰਿਹਾ ਵੀ ਕਿ ਗੁਰੂ ਦੀ ਰਹਿਮਤ ਹੈ, ਗੁਰੂ ਦੀ ਵਡਿਆਈ ਹੈ ਜਾਂ ਉਹਨਾਂ ਮਹਾਂਪੁਰਸ਼ਾਂ ਦੀ ਜਿਨ੍ਹਾਂ ਨੇ ਅਰਦਾਸਾਂ ਕਰ ਕਰਕੇ ਆਪ ਇਸ ਪਾਸੇ ਤੋਰਿਆ, ਇਹ ਸਾਰਾ ਮਾਣ ਉਹਨਾਂ ਨੂੰ ਜਾਂਦਾ ਜੀ। ਦਾਸ ਇਸ 'ਤੇ ਆਪਣੇ ਆਪ ਨੂੰ ਯੋਗ ਨਹੀਂ ਸਮਝਦਾ। ਹਉ ਮੂਰਖ ਕਾਰੇ ਲਾਈਆ ਨਾਨਕ ਹਰ ਕੰਮੇ। ਸੰਗਤਾਂ ਦੀ ਚਰਨ ਧੂੜ ਹੈ, ਸੰਗਤਾਂ ਦੀ ਨਜ਼ਰ ਹੈ ਜਿਨ੍ਹਾਂ ਨੇ ਇਸ ਯੋਗ ਬਣਾਇਆ ਦਾਸ ਨੂੰ।
ਤੇ ਮੇਰਾ ਆਖਰੀ ਸਵਾਲ ਇਹ ਹੈ ਕਿ ਸੰਗਤ ਨੂੰ ਜਾਂ ਤੁਸੀਂ ਜਿਹੜੇ ਸਾਡਾ ਯੂਥ ਹੈ, ਸਾਡੀ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਭਾਈ ਸਾਹਿਬ ਨੇ ਜੋ ਸਾਨੂੰ ਗਾਡੀ ਰਾਹ ਦਿਖਾਇਆ ਜੀ, ਇੱਕ ਤਾਂ ਅੰਮ੍ਰਿਤ ਵੇਲੇ ਸੰਭਾਲਣਾ ਸੀ ਤੇ ਅੱਧਾ ਘੰਟਾ ਵਾਹਿਗੁਰੂ ਦਾ ਸਿਮਰਨ ਕਰੋ, ਕਿਉਂਕਿ ਭਾਈ ਸਾਹਿਬ ਇੱਕੋ ਗੱਲ ਕਹਿੰਦੇ ਰਹੇ ਜੀ, ਪਰਮਾਤਮਾ ਦਾ ਮਿਲਾਪ ਹੋਣਾ ਸਿਮਰਨ ਕਰਕੇ, ਹਰ ਸਿਮਰਨ ਹੋਇ ਆਪ ਨਿਰੰਕਾਰ। ਅਤੇ ਸਿਮਰਨ ਲਈ ਸਾਨੂੰ ਵਾਹਿਗੁਰੂ ਮੰਤਰ ਹੈ। ਅਤੇ ਹਰ ਥਾਂ 'ਤੇ ਦਾਸ ਜਿੱਥੇ ਵੀ ਜਾਂਦਾ ਦੇਸ਼ਾਂ ਵਿਦੇਸ਼ਾਂ 'ਚ, ਉੱਥੇ ਸਿਮਰਨ ਸਾਧਨਾ ਪ੍ਰੋਗਰਾਮ ਹੁੰਦਾ ਦਾਸ ਦਾ, ਰਾਤ ਦਾ Kirtan ਹੁੰਦਾ, ਦੋ ਦੋ ਆਉਂਦੇ ਨੇ। ਇੱਕ ਤਾਂ ਅੰਮ੍ਰਿਤ ਵੇਲਾ ਸੰਭਾਲਿਆ ਜਾਏ ਤੇ ਪੰਦਰਾਂ ਮਿੰਟ ਆਪਾਂ ਸਿਮਰਨ ਕਰੀਏ। ਇੱਕ ਖੰਡੇ ਬਾਟੇ ਦੀ ਪਹੁਲ ਅੰਮ੍ਰਿਤ ਦੀ ਦਾਤ ਪ੍ਰਾਪਤ ਕਰੋ, ਕਿਉਂਕਿ ਪੀਵੋ ਪਹੁਲ ਖੰਡ ਤਾਰ ਹੋਏ ਜਨਮ ਸੁਹੇਲਾ, ਨਿਗੁਰੇ ਕਾ ਹੈ ਨੌ ਬੁਰਾ। ਜਦੋਂ ਤੱਕ ਅਸੀਂ ਅੰਮ੍ਰਿਤ ਦੀ ਦਾਤ ਨਹੀਂ ਲਵਾਂਗੇ, ਅਜੇ ਦਾਖਲਾ ਨਹੀਂ ਆਰੰਭ ਹੋਇਆ ਅਤੇ ਮੰਜ਼ਿਲ ਕਿੱਥੇ ਮਿਲਣੀ ਹੈ। ਦੂਸਰਾ, ਪੰਜਾਬ ਦੇ ਵਿੱਚ ਪਤਿਤ ਪੁਣੇ ਦੀ ਹਨੇਰੀ ਹੈ। ਅੱਜ ਯੂਥ ਸਾਡੀ ਜਿਹੜੀ ਹੈ ਰੋਮਾਂ ਦੀ ਬੇਅਦਬੀ ਕਰ ਰਹੀ ਹੈ, ਬਹੁਤ ਵੱਡੀ ਪੀੜਾ ਸਾਡੇ ਅੰਦਰ। ਅਤੇ ਦਾਸ ਵਿਦੇਸ਼ਾਂ 'ਚ ਵੀ ਜਾਂਦਾ ਜੀ, ਉੱਥੇ ਅੰਮ੍ਰਿਤ ਸੰਚਾਰ ਹੁੰਦਾ ਹਰ ਥਾਂ 'ਤੇ। ਜੇ ਸਰੀ ਗੁਰਦੁਆਰੇ 'ਚ ਗਿਆਰਾਂ ਦਿਨ ਦਾ ਦੀਵਾਨ ਹੈ, ਉੱਥੇ ਅੰਮ੍ਰਿਤ ਸੰਚਾਰ ਅਖੀਰਲੇ ਦਿਨ ਹੁੰਦਾ। ਕੈਲਗਰੀ ਛੇ ਦਿਨ ਦਾ ਦੀਵਾਨ ਹੈ, ਪਹਿਲਾਂ ਪੰਜਾਂ ਪੈਰਾਂ ਨੂੰ ਬੇਨਤੀ ਕਰਦੇ ਜੀ, ਅਖੀਰਲੇ ਦਿਨ ਦੀਵਾਨ ਹੁੰਦਾ ਜੀ। ਟੋਰਾਂਟੋ ਜੇ ਅਠਾਰਾਂ ਦਿਨ ਰਹਿਣਾ ਜੀ, ਪਹਿਲਾਂ ਅੰਮ੍ਰਿਤ ਸੰਚਾਰ ਦੀ ਬੇਨਤੀ ਕਰਦੇ ਜੀ। ਅੰਮ੍ਰਿਤ ਸੰਚਾਰ ਹਰ ਜਗ੍ਹਾ 'ਤੇ ਹੁੰਦਾ, ਉਹ ਹਰ ਜਗ੍ਹਾ 'ਤੇ ਗੁਰੂ ਵਾਲੇ ਪੁਰਾਣੀ ਰਹਿਮਤ ਸਤਿਗੁਰਾਂ ਦੀ ਵਰਤਦੀ ਹੈ।
ਠੀਕ ਹੈ ਜੀ। ਹੂੰ
ਦੂਜਾ, ਨਸ਼ਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵੱਧ ਚੁੱਕਿਆ ਅਤੇ ਅਸੀਂ ਯਤਨ ਕਰਦੇ ਹਾਂ ਵੀ Kirtan ਦੇ ਵਿਚਾਰਾਂ ਦੇ ਰਾਹੀਂ ਨਵੀਂ ਚੇਤਨਤਾ ਪੈਦਾ ਕੀਤੀ ਜਾਏ, ਨੌਜਵਾਨ ਪੀੜ੍ਹੀ ਨੂੰ ਫਲੂਣਿਆ ਜਾਏ, ਧੰਨ ਗੁਰੂ ਗ੍ਰੰਥ ਸਾਹਿਬ ਦੀ ਸੋਚ ਨਾਲ ਜੋੜਿਆ ਜਾਏ, ਤਾਂ ਕਿ ਸ਼ਬਦ ਗੁਰੂ ਦੀ ਸੋਚ ਨੂੰ ਅਪਣਾ ਕੇ ਅਸੀਂ ਨਸ਼ਿਆਂ ਤੋਂ ਰਹਿਤ ਹੋਈਏ, ਚੇਤਨਤਾ ਪੈਦਾ ਕੀਤੀ ਜਾਏ ਸਮਾਜ ਦੇ ਵਿੱਚ, ਕੋਈ ਵੀ ਅੱਜ ਤੋਂ ਬਾਅਦ ਕੁੱਖਾਂ ਦੇ ਵਿੱਚ ਧੀ ਦਾ ਕਤਲ ਨਾ ਕਰੇ।
ਬਿਲਕੁਲ।
ਠੀਕ ਹੈ ਨਾ? ਪੋਲੂਸ਼ਨ ਹੈਗੀ ਇਸ ਟਾਈਮ, ਵਾਤਾਵਰਨ ਦੂਸ਼ਿਤ ਹੋ ਰਿਹਾ।
ਬਿਲਕੁਲ।
ਇਹ ਸਾਡੇ ਮੇਨ ਮੇਨ ਸਮਾਜਿਕ ਪ੍ਰੋਜੈਕਟ ਵੀ ਨੇ, ਨਾਲ ਧਾਰਮਿਕ ਵੀ ਹੈਗੇ, ਅਤੇ ਨਾਲ ਅਸੀਂ ਗੁਰੂ ਦੀ ਮੱਤ ਨਾਲ ਸ਼ਬਦ ਨਾਲ ਜੋੜ ਕੇ ਸ਼ਬਦ ਗੁਰੂ ਦੇ ਉਪਾਸਕ ਬਣਨਾ।
ਸੋ ਸਾਧ ਸੰਗਤ ਜੀ, ਸਾਡਾ ਇਹ ਪ੍ਰਮੁੱਖ ਮਕਸਦ ਹੁੰਦਾ ਹੈ ਕਿ ਕਿਸੇ ਅਜਿਹੀ ਅਜ਼ੀਮ ਸ਼ਖਸੀਅਤ ਨੂੰ ਆਪ ਜੀ ਦੇ ਰੂਬਰੂ ਕੀਤਾ ਜਾਵੇ ਜਿਹੜੀ ਵਾਕਈ ਸਾਡੇ ਉੱਪਰ ਪ੍ਰਭਾਵ ਛੱਡੇ। ਔਰ ਭਾਈ ਸਾਹਿਬ ਜੀ ਦਾ ਵਾਕਈ ਜੀਵਨ ਇਸ ਤਰ੍ਹਾਂ ਦਾ ਹੈ, ਸਾਰਾ ਜੀਵਨ ਇਹਨਾਂ ਨੇ ਮਨੁੱਖਤਾ ਦੀ ਸੇਵਾ ਦੇ ਲਈ ਲਾਇਆ, ਆਪਣੇ ਸਰੀਰ ਦੀ ਪਰਵਾਹ ਕੀਤੇ ਬਿਨਾਂ ਲਗਾਤਾਰ ਆਪਣੀਆਂ ਸੇਵਾਵਾਂ ਪੰਥ ਨੂੰ, ਕੌਮ ਨੂੰ, ਇਸ ਸੰਸਾਰ ਨੂੰ ਦੇ ਰਹੇ ਨੇ। ਇਹੀ ਤਾਂ ਫਲਸਫਾ ਗੁਰੂ ਨਾਨਕ ਸਾਹਿਬ ਨੇ ਸਾਨੂੰ ਬਖਸ਼ਿਆ ਸੀ, ਜੋ ਸਾਢੇ ਪੰਜ ਸੌ ਸਾਲਾ ਸ਼ਤਾਬਦੀ ਸਮਾਰੋਹ ਦੇ ਵਿੱਚ ਅਸੀਂ ਦੁਨੀਆ ਦੇ ਸਾਹਮਣੇ ਪੇਸ਼ ਕਰਨਾ ਹੈ। ਸੋ ਉਮੀਦ ਕਰਦੇ ਹਾਂ ਤੁਸੀਂ ਇਸ ਗੱਲਬਾਤ ਦਾ ਭਰਪੂਰ ਲਾਹਾ ਉਠਾਓਗੇ। ਸੋ ਭਾਈ ਸਾਹਿਬ ਜੀ, ਬਹੁਤ ਬਹੁਤ ਧੰਨਵਾਦ, ਆਪ ਜੀ ਨੇ ਸਾਨੂੰ ਸਮਾਂ ਬਖਸ਼ਿਆ, ਬਹੁਤ ਆਨੰਦ ਹੈ।
ਤੁਹਾਡੀ ਸਾਰਾ ਪੀਟੀ SIMRAN ਚੈਨਲ ਦਾ, ਸਮੁੱਚੀ ਟੀਮ ਦਾ ਦਾਸ ਰਿਣੀ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਵਾਹਿ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।